ਕਿਵੇਂ ਭੈਣੇ, ਰੋਟੀ ਤਾਂ ਤੂੰ ਕਰਦੀ?
ਹੋਰ ਫਿਰ ਕੁਲਵਿੰਦਰ, ਮੈਂ ਹੀ ਕਰ ਲੈਨੀ ਆ, ਚੱਲ।
ਚੱਲ ਦੇਖ ਲੈ ਫਿਰ, ਮੈਂ ਉਧਰ ਪਸ਼ੂਆਂ ਦਾ ਕਰਨ। ਚੱਲ ਆਪਣਾ ਕਿਹੜਾ ਕੁਛ ਵੰਡਿਆ।
ਤੇ ਹੋਰ ਹੁਣ
ਕਿ ਨਾਲ ਸਲਾਹ ਜਾਂ ਲਸ਼ਨ?
ਦੇਖ ਲੈ, ਚੱਲ ਨਾਲੇ ਦੋ ਗੱਲਾਂ ਕਰ ਲਾਂਗੇ।
ਚੱਲ ਹੋਰ।
ਹੁਣ ਹੀ ਕਾਹਨੂੰ ਉਹ ਕਰਨਾ ਹੈਗਾ, ਚੱਲ ਹੈਨਾ, ਤਾਂ ਹੀ ਤਾਂ ਕਹਿੰਦੀ
ਚੱਲ ਨਾਲੇ ਜਦੋਂ ਨੂੰ ਜਵਾਕ ਸਕੂਲੋਂ ਆਉਣਗੇ, ਸਬਜ਼ੀ ਸੁਬਜ਼ੀ ਬਣਾ ਲਾਂਗੇ।
ਹਾਂ, ਇਹੀ ਗੱਲ ਹੈਗੀ।
ਹੋਰ।
ਚੱਲ ਹੋਰ ਫੋਨ ਫਾਨ ਤਾਂ ਨਹੀਂ ਆਇਆ ਆਪਣੇ ਫੌਜੀ ਦਾ?
ਆਇਆ ਨਹੀਂ ਭੈਣ ਜੀ।
ਆਇਆ ਨਹੀਂ?
ਨਾ, ਵੀਰ ਜੀ ਕੋਲੇ ਤਾਂ ਭਾਵੇਂ ਆਇਆ ਹੋਵੇ।
ਚੱਲ ਕੋਈ ਨਾ, ਐ ਤੂੰ ਨਾ ਉਹ ਕਰਿਆ ਕਰ।
ਚੱਲ ਮੈਨੂੰ ਤੁਹਾਡੇ ਹੁੰਦੇ ਕਾਹਦਾ।
ਤੇ ਫੋਨ ਫਾਨ ਹਾਂ, ਉਹਨੂੰ ਕਹਿ ਦੀ ਫੌਜੀ ਨੂੰ ਵੀ ਫਿਕਰ ਨਾ ਕਰਿਆ ਕਰ, ਵੀ ਹੈਗੇ ਆ ਭੈਣ ਜੀ।
ਨਾ ਨਾ ਕੋਈ ਨਹੀਂ।
ਚੰਗਾ।
ਕੋਈ ਨਹੀਂ ਭੈਣ ਜੀ।
ਹਾਂ, ਹੋਰ ਹੁਣ ਕੀ ਫਾਇਦਾ ਐਵੇਂ, ਆਪਣਾ ਤਾਂ ਸੁੱਖ ਨਾਲ ਐਂ ਚੱਲੀ ਜਾਵੇ, ਇਹੀ ਬਹੁਤ ਹੈਗਾ। ਤੇ ਨਾ ਆਪਾਂ ਬਦਮੀ ਘਟਮੀ ਕਰਨ ਵਾਲੀਆਂ ਦੋਨੇ ਹੈ ਕਿ ਨਾ?
ਨਾ ਨਾ ਭੈਣ ਜੀ ਨਾ।
ਹੋਰ।
ਆਈ ਪ੍ਰਮਾਤਮਾ ਆਪਣਾ ਥਵਾਕ ਬਣਾਈ ਰੱਖੇ।
ਹਾਂ, ਇਹੀ ਤਾਂ ਗੱਲ ਹੈਗੀ। ਤੇ ਆਪਾਂ ਉਹਦੇ ਵੀ ਜਾ ਕੇ ਆਉਣਾ, ਪਾਥੀਆਂ ਪੁੱਥੀਆਂ ਜਿੱਥੇ ਪੱਥ ਦਿਆਂਗੇ। ਹੁਣ ਤੈਨੂੰ ਕੱਲੀ ਨੂੰ ਕਿਹੜਾ ਸੁੱਖ ਹੈਗਾ ਭਾਰ ਚੱਕਣਾ।
ਕੋਈ ਨਹੀਂ, ਕੋਈ ਨਹੀਂ ਭੈਣ ਜੀ, ਮੈਂ ਜਾ ਆਉਂਗੀ। ਤੇ ਆਪਾਂ ਨਾ ਵੀਰ ਜੀ ਆ ਗਏ ਜਦੋਂ, ਉਹਨਾਂ ਨੂੰ ਪੁੱਛ ਲਿਓ, ਆਪਾਂ ਅੱਜ ਬਾਜ਼ਾਰ ਚੱਲਾਂਗੇ, ਸੂਟ ਲਿਆਵਾਂਗੇ ਆਪਾਂ ਆਪਣੇ ਵਾਸਤੇ।
ਅੱਛਾ।
ਹਾਂ, ਤੇ ਜਦੋਂ ਵੀਰ ਜੀ ਘਰੇ ਆ ਗਏ, ਆਪਾਂ ਉਦੋਂ ਵਗ ਚੱਲਾਂਗੇ।
ਹਾਂ, ਚੱਲ ਆਏ ਆ, ਉਹਨੂੰ ਦੱਸ ਜਾਂਗੇ।
ਹਾਂ, ਦੱਸ ਜਾਂਗੇ।
ਫੇਰ ਐ ਹੋ ਜਾਂਦਾਗਾ ਵੀ ਇਹ ਤਾਂ ਆਪ ਮੁਖਤਿਆਰ ਨਾ ਹੋਈਆਂ ਫਿਰਦੀਆਂ ਨੇ।
ਹਾਂ ਹਾਂਜੀ,
ਤੇ ਫਿਰ ਤੇਰੇ ਬਾਈ ਨੂੰ ਪੁੱਛ ਕੇ ਆਪਾਂ ਵਗ ਜਾਂਗੇ, ਹਨਾ?
ਹਾਂ ਹਾਂ ਭੈਣ ਜੀ, ਹਾਂ।
ਹਾਂ, ਚੱਲ ਫੇਰ ਤਾਂ ਆਪਾਂ ਫਟਾਫਟ
ਚਲ ਮੈਂ ਉਧਰ ਪਸ਼ੂਆਂ ਦਾ ਕਰਿਆ, ਤੁਸੀਂ ਸਬਜ਼ੀ ਬਣਾ ਲਓ। ਤੇ ਫੇਰ ਆਪਾਂ ਹਾਂ, ਜਦੋਂ ਵੀਰ ਜੀ ਘਰੇ ਆ ਗਏ, ਆਪਾਂ ਫੇਰ ਚੱਲਾਂਗੇ।
ਹਾਂ, ਫਿਰ ਚੱਲਾਂਗੇ। ਚੱਲ ਚੰਗਾ।
ਚਲੋ ਠੀਕ ਹੈ ਭੈਣ ਜੀ, ਚੰਗਾ, ਮੈਂ ਉੱਧਰ ਜਾਂਦੀ।
ਕਰ ਲਾ। ਹਾਂ, ਭਾਰਾ ਕੋਈ ਬੱਠਲ ਹੋਇਆ ਤਾਂ ਮੈਨੂੰ ਦੱਸ ਦੀ, ਮੈਂ ਆਪੇ ਚਕਾ ਦੂੰਗੀ ਆ ਕੇ।
ਠੀਕ ਹੈ ਭੈਣ ਜੀ, ਠੀਕ।
ਹਾਂ, ਚੱਲ ਠੀਕ ਹੈ। ਹੋਰ ਮੈਨੂੰ ਬਾਜ ਮਾਰ ਲਈ, ਕਿਤੇ ਕੱਲੀ ਲੱਗੀ ਰਹੇ ਇੱਧਰ।
ਨਹੀਂ ਜੀ, ਨਹੀਂ।
ਚੰਗਾ।
ਲੈ ਆ ਸਵੇਰ ਵਾਲੇ ਕੱਖ ਵੀ ਪਾਤੇ, ਨਿਬੜ
ਕੀ ਕਰੀ ਜਾਨੀ ਆ ਭੈਣ ਕੁਲਵਿੰਦਰ?
ਨੀਰਾ ਪਾ ਕੇ ਹਟੀ ਆਂ ਭੈਣ ਜੀ, ਸਵੇਰ ਵਾਲਾ ਵੀਰ ਲਾ ਕੇ ਰੱਖਦਾ ਫਿਰ।
ਅੱਛਾ, ਕੱਖ ਪਾ ਦੇ।
ਜੀ ਹਾਂਜੀ ਹਾਂਜੀ।
ਮੈਂ ਵੀ ਨਲਾਤੀ ਆ।
ਹਾਂਜੀ, ਸਾਰਾ ਕਰਤਾ ਜੀ।
ਸਾਰਾ ਕੰਮ ਤੂੰ ਹੀ ਕਰਦੀ ਫਿਰੀ ਜਾਨੀ ਆ ਡੰਗਰਾਂ 'ਚ।
ਫਿਰ ਭੈਣ ਜੀ, ਸਾਡਾ ਕਿਹੜਾ ਕੋਈ ਫਰਕ ਹੈ?
ਸੁਖਪਾਲ ਨਹੀਂ ਕਰਾਉਂਦੀ ਨਾ?
ਸੁਖਪਾਲ ਉਧਰ ਕਰੀ ਜਾਂਦੀ ਹੈ ਰਸੋਈ ਦਾ, ਮੈਂ ਇੱਧਰ ਪਸ਼ੂਆਂ ਦਾ ਕਰ ਗਈ ਸਾਰਾ।
ਤੂੰ ਤਾਂ ਬਾਲਾ ਹੀ ਇੱਧਰ ਲਿਬੜਨੇ ਵਾਲਾ ਕੰਮ ਤੂੰ ਕਰੀ ਜਾਂਦੀ ਆ, ਸੌਖਾ ਕੰਮ ਉਹ ਕਰੀ ਜਾਂਦੀ।
ਨਹੀਂ ਨਹੀਂ ਭੈਣ ਜੀ, ਐਵੇਂ ਲੱਗਦਾ। ਭੈਣ ਜੀ ਕਿਹੜਾ ਲਿਬੜਨ ਵਾਲਾ ਕਰਦੇ ਨਹੀਂ, ਉਹ ਤਾਂ ਆਪ ਕਰਦੇ ਆ, ਸਵੇਰੇ ਸ਼ਾਮ ਨਾਲ ਕੰਮ ਕਰਾਉਂਦੇ।
ਦੱਸ ਤੂੰ, ਤੇਰਾ ਘਰ ਵਾਲਾ ਫੌਜ 'ਚ, ਤੂੰ ਗੋਹਾ ਕੂੜਾ ਕਰਦੀ ਫਿਰੀ ਜਾਂਦੀ ਆ।
ਫਿਰ ਕੋਈ ਨਹੀਂ ਭੈਣ ਜੀ, ਜੇ ਫੌਜ 'ਚ ਆ, ਫਿਰ ਕੰਮ ਤਾਂ ਕਰਨਾ ਹੀ ਹੈ ਹਨਾ।
ਨਾ ਫਿਰ ਵੀ ਬੰਦੇ ਨੂੰ ਥੋੜੇ ਕੰਮ ਵਾਲੀ ਲਾ ਲੈਣ ਇਹ।
ਕੰਮ ਵਾਲੀ ਤਾਂ ਕੀ ਕਰਾਉਣਾ ਭੈਣ ਜੀ, ਅਸੀਂ ਹੈ ਤਾਂ ਹੈਗੀਆਂ ਦੋ ਜਾਣੀਆਂ, ਸਾਡੇ ਕਿਹੜਾ ਕੋਈ ਜ਼ਿਆਦੇ ਉਹ ਹੈਗਾ।
ਦੱਸ, ਸੁਖਪਾਲ ਤਾਂ ਤੇਰੇ ਨਾਲ ਕਰਦੀ ਤਾਂ ਮਾੜੀ ਹੋਈ ਆ।
ਨਹੀਂ ਭੈਣ ਜੀ, ਸੋਨੂੰ ਹੀ ਲੱਗਦਾ, ਸਾਡਾ ਤਾਂ ਫਰਕ ਹੀ ਨਹੀਂ ਦਰਾਣੀ ਜਠਾਣੀ ਦਾ, ਸਾਡਾ ਤਾਂ ਬਾਹਲਾ ਪਿਆਰ ਹੈ।
ਉਹ ਚਲਾਕ ਬਹੁਤੀ ਆ। ਮੈਂ ਕਦੇ ਨਹੀਂ ਉਹ ਪਸ਼ੂਆਂ 'ਚ ਦੇਖੀ, ਜਦ ਵੀ ਤੁਹਾਡੇ ਘਰੇ ਆ ਜਾਵਾਂ ਤੂੰ ਹੀ ਪਸ਼ੂਆਂ 'ਚ ਫਿਰਦੀ ਹੁੰਨੀ ਆ, ਉਹ ਤਾਂ ਆਪਣਾ ਮੌਜ ਨਾਲ ਅੰਦਰੇ ਰਹਿੰਦੀ।
ਕੋਈ ਨਹੀਂ ਭੈਣ ਜੀ, ਬਸ ਕਦੇ ਜੇ ਮੈਂ ਪਸ਼ੂਆਂ ਦਾ ਕਰ ਲਿਆ, ਉਹਨੇ ਚੁੱਲ੍ਹੇ ਦਾ ਕਰ ਲਿਆ, ਜੇ ਮੈਂ ਚੁੱਲ੍ਹੇ ਕੰਨੀ ਵਾਗੀ ਤਾਂ ਉਹਨੇ ਪਸ਼ੂਆਂ ਦਾ ਕਰ ਲਿਆ। ਆਜੋ ਗਾਹਾਂ ਆਜੋ।
ਚੱਲ ਭੈਣੇ, ਕਿੰਨਾ ਉਹਦੇ ਤੇ ਮਾਣ ਕਰਦੀ ਆ। ਮੈਨੂੰ ਤਾਂ ਇਹ ਚੰਗੀਆਂ ਨਹੀਂ ਲੱਗਦੀਆਂ ਦੋਏ, ਦੋਵਾਂ ਦਾ ਐਂ ਕਰਾ ਕੇ ਜਾਊਂ ਅੱਜ ਮੈਂ।
ਕੀ ਕਰੀ ਜਾਂਦੀ ਆ ਸੁਖਪਾਲ ਭੈਣੇ?
ਬਸ ਆਹੀ ਸਵੇਰ ਦਾ ਕੰਮ, ਦਾਲ ਸਬਜ਼ੀ, ਹੋਰ ਕੀ, ਰੋਟੀ ਸਬਜ਼ੀ।
ਚੱਲ ਸੌਖੇ ਕੰਮਾਂ ਤੇ ਹੀ ਰਿਹਾ ਕਰ ਤੂੰ ਤਾਂ।
ਹਾਂ ਹਾਂ, ਸੌਖਾ ਕੀ ਔਖਾ ਕੀ, ਕਰਨਾ ਹੀ ਹੈਗਾ ਅਸੀਂ ਤਾਂ ਫਿਰ ਹੁਣ ਹੈਂ।
ਚੱਲ ਇਹਨੂੰ ਵੀ ਦੱਸ ਦੇ ਕੀ ਕੰਮ ਕਰਨਾ ਇਹਨੇ।
ਦੱਸੋ, ਇੱਥੇ ਰਸੋਈ ਦਾ ਕਰਾ ਦੇ।
ਨਾ ਨਾ, ਰਸੋਈ 'ਚ ਤਾਂ ਮੈਂ ਆਪੇ ਕਰ ਲੂੰ। ਚੱਲ ਐ ਕਰ, ਉਧਰ ਤੂੰ ਝਾੜੂ ਝੂੜੂ ਕੱਢ ਲੈ।
ਠੀਕ ਹੈ।
ਹਾਂ।
ਆ ਜਾਓ, ਬਹਿ ਜਾਓ।
ਦੇਖਿਆ ਕੁਲਵਿੰਦਰ, ਮੈਂ ਤੈਨੂੰ ਕਿਹਾ ਨਹੀਂ ਤੀ ਵੀ ਤੂੰ ਤਾਂ ਗੋਹੇ ਕੂੜੇ ਜੋਗੀ ਰਹਿ ਗਈ ਜਾਂ ਬਸ ਪੋਚੇ ਜੋਗੀ।
ਨਹੀਂ ਕੋਈ ਨਹੀਂ ਭੈਣ ਜੀ, ਫੇਰ ਕੰਮ ਤਾਂ ਹੁਣ ਕਰਨਾ ਹੀ ਪੈਂਦਾ।
ਨਾ ਕਰਨਾ ਤਾਂ ਪੈਂਦਾ ਹੈ। ਦੇਖ ਲੈ ਕਿਵੇਂ ਤੈਨੂੰ ਜਦੇ ਕਹਤਾ ਪੋਚਾ ਲਾ ਲਾ, ਤੂੰ ਕਹਿੰਦੀ।
ਚਲੋ ਕੀ ਹੁੰਦਾ ਭੈਣ ਜੀ ਫਿਰ।
ਤੇਰੇ ਵਰਗੀ ਭੋਲੀ ਨੂੰ ਇਹਨਾਂ ਨੇ ਪਾਗਲ ਬਣਾਇਆ ਹੋਇਆ ਇਹਨੇ। ਤੂੰ ਇਹਦੇ ਮੂਹਰੇ ਮੂਹਰੇ ਕਰਦੀ ਫਿਰੀ ਜਾਨੀ ਆ ਕੰਮ।
ਕੰਮ ਤਾਂ ਹੁਣ ਫਿਰ ਭੈਣ ਜੀ ਆਏ ਆ, ਘਰ ਦਾ ਕੰਮ ਹੈ ਵੀ, ਮੇਰਾ ਵੀ ਬੱਚਾ ਪੜਦਾ, ਇਹਦਾ ਵੀ ਬੱਚਾ।
ਤੇਰੀ ਵੀ ਪੜਦਾ ਤਾਂ ਹੈ, ਤੇਰੇ ਘਰ ਵਾਲੇ ਦੀ ਸਰਕਾਰੀ ਨੌਕਰੀ ਆ, ਪੈਸਾ ਤੁਹਾਡਾ ਘਰ ਦੇ ਵਿੱਚ ਇਕੱਠਾ ਵਰਤ ਹੁੰਦਾ ਹੈ। ਜਾਂ ਤਾਂ ਐਂ ਕਹਿ ਵੀ ਤੂੰ ਅੱਡ ਰੱਖਦੀ ਆ ਆਪਣਾ ਪੈਸਾ। ਉਹ ਤਾਂ ਐਸ਼ ਲੁੱਟਦੀ ਆ, ਕੱਪੜਾ ਇੱਕ ਤੋਂ ਇੱਕ ਪਾਉਂਦੀ ਆ। ਤੇਰੇ ਕੱਪੜੇ ਉਹੀ ਬਸ ਪਾਏ ਹੁੰਦੇ ਨੇ 5-400 ਵਾਲੇ, ਆਪ 1000 ਤੋਂ ਘੱਟ ਨਹੀਂ ਲੈ ਕੇ ਆਉਂਦੀ ਹੈਗੀ।
ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ ਭੈਣ ਜੀ।
ਤੁਸੀਂ ਇਕੱਠੀਆਂ ਚਲੇ ਤਾਂ ਜਾਂਦੀ ਹੋ ਕੱਪੜੇ ਲੈਣ।
ਹਾਂਜੀ, ਹਾਂਜੀ।
ਜਾਂ ਤਾਂ ਲੈ ਆਉਂਦੀ ਆ ਉਹ ਜਿਹੀ, ਫਿਰ ਕਹਿੰਦੀ ਨਹੀਂ ਹੈ ਵੀ ਮੈਂ ਬਦਲ ਲਿਆ ਮੈਨੂੰ ਪਸੰਦ ਨਹੀਂ ਹੈਗਾ।
ਹਾਂਜੀ।
ਫਿਰ ਉਥੋਂ ਮਹਿੰਗਾ ਫੜਾ ਲਿਆਉਂਦੀ ਆ।
ਕਰਦੇ ਤਾਂ ਇਹ ਆਈ ਆ ਭੈਣ ਜੀ।
ਚਲਾਕ ਤਾਂ ਬਹੁਤ ਆ, ਤੇਰੇ ਵਰਗੀ ਨੂੰ ਤਾਂ ਇਹ ਵੇਚ ਕੇ ਖਾ ਜੂ।
ਮੈਂ ਤਾਂ ਸੋਚਿਆ ਹੀ ਨਹੀਂ ਸੀ ਭੈਣ ਜੀ ਕਦੇ।
ਦੱਸ ਤੂੰ ਐਂ ਕਰ, ਤੂੰ ਆਪਣਾ ਹੁਣ ਝਾੜੂ ਪੋਚਾ ਕਰ ਲਾ, ਉਹਦੇ ਨਾਲ ਵੀ ਮੈਂ ਗੱਲ ਕਰਕੇ ਜਾਨੀ ਆ, ਉਹਨੂੰ ਵੀ ਥੋੜੀ ਖਿੱਚ ਕੇ ਜਾਨੀ ਆ ਵੀ ਸਾਰਾ ਕੰਮ ਜੇ ਉਹ ਸਾਊ ਆ ਉਹ ਤੋਂ ਹੀ ਕਰਾਈ ਜਾਨੀ ਆ ਤੂੰ।
ਚਲੋ ਤੁਸੀਂ ਉਹਦੇ ਨਾਲ ਗੱਲ ਕਰਕੇ ਜਾਇਓ।
ਹਾਂ, ਮੈਂ ਉਹਨੂੰ ਮਿਲ ਕੇ ਜਾਨੀ ਆ। ਚੱਲ ਤੂੰ ਕਰ ਲਾ, ਫਿਰ ਬੋਲੂਗੀ ਤੈਨੂੰ ਵੀ ਬੈਠੀ ਰਹੀ ਉਹਦੇ ਕੋਲ।
ਠੀਕ ਹੈ ਜੀ, ਠੀਕ ਹੈ ਭੈਣ ਜੀ।
ਹਾਂ, ਕੀ ਕਰੀ ਜਾਨੀ ਆ ਸੁਖਪਾਲ ਭੈਣੋ?
ਬਸ ਭਾਂਡੇ ਮਾਂਜੀ ਜਾਨੀ ਹੈਗੀ, ਮਾਂਜ ਤੇ ਥੋੜੇ ਜਿਹੇ ਰਹਿ ਗਏ।
ਮੈਂ ਤਾਂ ਤੇਰੇ ਕੋਲ ਮਿਲਣ ਆਈ ਆ, ਤੂੰ ਰਸੋਈ ਚੋਂ ਨਹੀਂ ਨਿਕਲਦੀ ਹੈਗੀ। ਮੈਂ ਤਾਂ ਉੱਥੇ ਬੈਠ ਕੇ ਵੀ ਆ ਗਈ ਇੰਨੀ ਦੇਰ ਉਹਦੇ ਕੋਲ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ। ਹੋਰ ਦੱਸ ਕਿਵੇਂ ਆਈ ਸੀਗੀ ਅੱਜ?
ਬਸ ਮੇਰਾ ਤਾਂ ਅੱਜ ਜੀ ਕਰਦਾ ਸੀ, ਮੈਂ ਕਿਹਾ ਸੁਖਪਾਲ ਨੂੰ ਮਿਲ ਕੇ ਆਵਾਂ।
ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ ਆ ਗਈ। ਰੋਟੀ ਬਣੀ ਪਈ ਆ, ਰੋਟੀ ਖਾ ਲਾ।
ਰੋਟੀ ਬਣਾ ਵੀ ਲਈ ਤੇ?
ਹੋਰ ਬਣਾ ਕੇ ਰੱਖ
ਤੂੰ ਤਾਂ ਸਾਰਾ ਦਿਨ ਨੀ ਰਸੋਈ ਚੋਂ ਨਿਕਲਦੀ, ਕਦੇ ਉਹਨੂੰ ਵੀ ਬਾੜ ਦਿਆ ਕਰ।
ਉਹ ਕੁਛ ਨਹੀਂ ਹੁੰਦਾ, ਕੰਮ ਤਾਂ ਕਰਮ ਹੈ ਬੰਦੇ ਦਾ, ਕੰਮ ਕਰਦਾ ਥੱਕਦੇ ਨਹੀਂ ਹੈਗੇ। ਨਾਲੇ ਸਾਡਾ ਤਾਂ ਵਧੀਆ ਚੱਲੀ ਜਾਂਦਾ ਰਲ ਮਿਲ ਕੇ।
ਜਦ ਵੀ ਕਦੇ ਆ ਰਸੋਈ ਚ ਇੰਨੀ ਗਰਮੀ ਪੈਂਦੀ ਆ, ਸਾਰਾ ਦਿਨ ਨੀ ਤੂੰ ਰਸੋਈ ਚੋਂ ਨਿਕਲਦੀ।
ਹਜੇ ਤਾਂ ਕਿਹੜੀ ਹੁਣ ਗਾਹਾਂ ਆਊਗੀ ਗਰਮੀ, ਮੈਂ ਤਾਂ ਸਿਆਲ
ਇਹ ਨਹੀਂ, ਗਰਮੀ ਤਾਂ ਇੰਨੀ ਹੋ ਗਈ ਹੁਣ।
ਸਿਆਲ ਹਾੜ ਦੇ ਵਿੱਚ ਮੈਂ ਤਾਂ ਕਦੇ ਨਹੀਂ ਪਿੱਛੇ ਹਟੀ, ਜਿਹੜੇ ਐਵੇਂ ਆਖਾ ਉਹ ਵੀ ਨਹੀਂ ਵਿਚਾਰੀ ਨੇ ਕਦੇ ਉਹਨੂੰ ਕਹਿਦਾ।
ਇਹ ਉਹ ਤਾਂ ਕਦੇ ਮੈਂ ਰਸੋਈ 'ਚ ਤਾਂ ਦੇਖੀ ਨਹੀਂ।
ਤੂੰ ਕਿਹੜਾ ਫਿਰ ਸਾਡੇ ਸਾਰਾ ਦਿਨ ਘਰੇ
ਇਹ ਆਉਣੀ ਆ, ਜਦ ਵੀ ਆਉਣੀ ਆ ਬਸ ਗੋਹਾ ਸਿੱਟਦੀ ਹੁੰਦੀ ਆ ਜਾਂ ਅੰਦਰ ਬੈੱਡਾਂ ਤੇ ਪਈ ਫੋਨ ਚਲਾਉਂਦੀ ਹੁੰਦੀ ਆ।
ਚੱਲ ਫੇਰ ਕੀ ਹੋ ਗਿਆ, ਆਏ ਹੈਗਾ ਬਾਹਰ ਗਿਆ ਹੋਇਆਗਾ ਮਨ।
ਇਹ ਤੂੰ ਤਾਂ ਬਹੁਤ ਹੀ ਉਹ ਭੋਲੀ ਆ।
ਕੁਛ ਨਹੀਂ ਹੁੰਦਾਗਾ ਵਿਚਾਰੀ, ਮੈਨੂੰ ਤਾਂ ਨਾ ਆਪਸ ਵਿੱਚ ਸਾਡੇ ਚ ਦੋਨਾਂ ਦਰਾਣੀ ਸ਼ਾਣੀ ਨਹੀਂ, ਅਸੀਂ ਤਾਂ ਭੈਣ ਆਈਆਂ ਸਕੀਆਂ।
ਤੈਨੂੰ ਤਾਂ ਉਹਦੇ ਤੇ ਬਹੁਤਾ ਹੀ ਮਾਣ ਆ।
ਲੈ ਹੋਵੇ ਕਿਵੇਂ ਨਾ, ਹੁਣ ਹੋਰ ਕਿਹਦੇ ਸਿਰ ਤੇ ਆ? ਬੰਦਾ ਤਾਂ ਦੇਖ ਤੈਨੂੰ ਪਤਾ ਫੌਜੀ ਹੈਗਾ। ਹੁਣ ਜੇ ਅਸੀਂ ਉਹਦੇ ਨਾਲ ਧੱਕਾ ਕਰਨ ਲੱਗੇ, ਅਸੀਂ ਉਹਨੂੰ ਬੋਲਣ ਲੱਗ ਗਏ ਤੇ।
ਬਸ ਆਹੀ ਤੇਰਾ ਸ਼ਰੀਫਪਣਾ ਹੈ ਵੀ ਉਹਦਾ ਘਰ ਵਾਲਾ ਫੌਜੀ ਆ, ਜੇ ਤਾਂ ਤੁਹਾਨੂੰ ਤਨਖਾਹ ਮਿਲਦੀ ਆ ਉਹਦੀ। ਕੱਲ ਨੂੰ ਜਿੱਦਣ ਉਹਨੇ ਪੈਨਸ਼ਨ ਆਉਣਾ, ਲੈ ਲਿਓ 25-30 ਲੱਖ ਰੁਪਈਆ ਮਿਲੂਗਾ, ਉਹਨੇ ਪਾਸੇ ਹੋ ਜਾਣਾ ਆਪਣੇ ਆਦਮੀ ਨੂੰ ਲੈ ਕੇ। ਹੁਣ ਦੇਖਿਆ ਆਪਣੇ ਨਿਆਣੇ ਤਾਂ ਉਹਨੇ ਲਾਏ ਹੋਏ ਨੇ ਅੰਗਰੇਜ਼ੀ ਸਕੂਲ ਦੇ ਵਿੱਚ, CBSE ਚ ਪੜਾਉਂਦੀ ਆ, ਤੇਰਾ ਪੰਜਾਬੀ ਚ ਜਾਂਦਾ।
ਚੱਲ ਫੇਰ ਕੀ ਹੋ ਗਿਆ, ਆਪਾਂ ਕਿਹੜਾ ਇੱਥੇ ਅੰਗਰੇਜ਼ ਬਣ ਜਾਣਾਗਾ, ਐਵੇਂ ਹੈਗਾ। ਮੈਂ ਨਹੀਂ ਇਹਨਾਂ ਗੱਲਾਂ 'ਚ ਜਾਂਦੀ।
ਫੇਰ ਪਛਤਾਏਂਗੀ ਵੇਲੇ ਨੂੰ।
ਨਾ ਦੇਖ ਲਾ ਸਾਡੇ ਆਪ ਸਰਪੰਚ ਸਾਹਿਬ, ਇਹਦੀ ਵੀ ਆਦਤ ਇਹੋ ਜਿਹੀ ਹੈਗੀ, ਕਦੇ ਨਹੀਂ ਇਹਨੇ ਤਾਂ।
ਤੂੰ ਤਾਂ ਬਹੁਤੀਆਂ ਹੀ ਭੋਲੀਆਂ ਉਹਦੀਆਂ ਗੱਲਾਂ ਚ ਆਈ ਬੈਠੀਆਂ।
ਹੁਣ ਦੱਸ ਫਿਰ ਕੀ ਕਰਾਂ, ਤੂੰ ਦੱਸ ਦੇ।
ਤੂੰ ਇੰਨਾ ਨਾ ਉਹਦੇ ਤੇ ਵਿਸ਼ਵਾਸ ਕਰ, ਤੂੰ ਵੀ ਕਹਿ ਵੀ ਮੈਂ ਤਾਂ ਆਪ ਆਪਣਾ ਮੁੰਡਾ ਉੱਥੇ ਹੀ ਅੰਗਰੇਜ਼ੀ ਸਕੂਲ 'ਚ ਲਾਉਣਾ ਏ। ਉਹਨਾਂ ਇੱਕ ਤੁਹਾਨੂੰ ਦੇ ਕੇ ਤਨਖਾਹ, ਸਾਰਾ ਖਰਚਾ ਘਰੋਂ ਚੱਲਦਾ ਉਹਨਾਂ ਦਾ, ਉਹਨਾਂ ਨੂੰ ਕੀ ਦੁੱਖ ਆ? ਕੱਲ ਨੂੰ ਉਹਨਾਂ ਦਾ ਪੈਸਾ ਇਕੱਠਾ ਹੋ ਜਾਣਾ, ਪਾਸੇ ਹੋ ਜਾਣਾ, ਬਜਾਈ ਜਾਈ ਫੇਰ ਠੀਠੂ ਆਹ ਪੁਰਾਣਾ ਘਰ ਤੈਨੂੰ ਦੇ ਦੇਣਗੇ। ਮੈਂ ਇੱਕ ਗੱਲ ਕਹਿਣੀ ਆ ਸੁਖਪਾਲ, ਕਹੇ ਤੇ ਗੁੱਸਾ ਤਾਂ ਤੂੰ ਕਰੀ ਨਾ। ਉਹਨੂੰ ਐਂ ਕਹਿ ਆਪਣੇ ਘਰ ਵਾਲੇ ਨੂੰ, ਆਏ ਨੂੰ ਚਰਨੇ ਨੂੰ ਕਹਿ, ਜਿੱਥੇ ਉਹਦਾ ਮੁੰਡਾ ਪੜਦਾ ਹੈ ਨਾ ਸਕੂਲ 'ਚ, ਉੱਥੇ ਹੀ ਮੇਰੇ ਮੁੰਡੇ ਨੂੰ ਲਾ, ਨਾਲੇ ਕਹਿ ਤਨਖਾਹ ਅੱਧੀ ਮੈਨੂੰ ਦਿਆ ਕਰ, ਆਪਣਾ ਜਮਾ ਕਰ ਲਾ ਕੁਛ।
ਹਾਂ। ਅੱਛਾ, ਤੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਫੌਜਣ ਦਾ ਮੁੰਡਾ ਪੜਦਾ ਉੱਥੇ ਮੈਂ ਲਾ ਦਾਂ।
ਹਾਂ, ਉੱਥੇ CBSE, ਹੁਣ ਤਾਂ ਉਹਦੀ ਹੀ ਵੈਲਿਊ ਆ। ਹੁਣ ਆ ਪੰਜਾਬੀ ਸਕੂਲਾਂ ਨੂੰ ਕੌਣ ਪੁੱਛਦਾ? ਉਹ ਵਿਚਾਰਾ ਆਉਂਦਾ ਤੁਰ ਕੇ, ਉਹਨੂੰ ਕਿੱਥੇ ਬੈਨ ਚੋਂ ਉਤਾਰਨ ਜਾਂਦੇ ਹੋ ਤੁਸੀਂ?
ਸੱਚੀ ਗੱਲ ਆ, ਤਾਂ ਤੂੰ ਮੇਰੇ ਨਾ ਦਿਮਾਗ ਜਾ ਖੋਲਤਾ। ਆਉਣ ਦੇ ਅੱਜ ਫਿਰ ਸਾਡੇ ਸਰਪੰਚ ਨੂੰ, ਕਰਦੀ ਆ ਗੱਲ। ਮੈਂ ਕਿਉਂ ਆਪਦਾ ਜਵਾਕ।
ਹਾਂ, ਤੂੰ ਦਿਮਾਗ ਤੋਂ ਕੰਮ ਲੈ। ਮੈਂ ਤਾਂ ਤੈਨੂੰ ਬਹੁਤ ਦਿਨ ਦੀ ਕਹਿਣ ਨੂੰ ਫਿਰਦੀ ਤੀ, ਜਦ ਵੀ ਆਉਣੀ ਆ ਉਹ ਜਦੇ ਮੈਨੂੰ ਕਹਿ ਦਿੰਦੀ ਆ ਜਾ ਪੈ ਜਾ ਬਹਿ ਜਾ ਅੰਦਰ ਭੈਣ ਜੀ, ਅੰਦਰ ਬਿਠਾ ਕੇ ਮੋੜ ਦਿੰਦੀ ਆ ਮੈਨੂੰ।
ਸੱਚੀ ਗੱਲ। ਚੱਲ ਫਿਰ ਅਸੀਂ ਤਾਂ ਕਦੇ ਉਹ ਨਹੀਂ ਕੀਤਾ ਹੈਗਾ।
ਤੂੰ ਤਾਂ ਨਹੀਂ ਕਰਦੀ, ਉਹਦੇ ਮਨ 'ਚ ਕੀ ਪਤਾ ਵੀ ਕਿੰਨੇ ਪਾਪ ਨੇ।
ਹਾਂ, ਨਹੀਂ ਲੱਗਦੀ ਤਾਂ ਹੈ ਨਹੀਂ ਪਾਪ ਹੈਗੇ।
ਤੈਨੂੰ ਲੱਗਦੀ ਨਹੀਂ ਹੈਗੀ, ਜਿੱਦਣ ਹੋਊ ਫੇਰ ਕੀ ਆ, ਜਾਂ ਬੇੜਾ ਬੀਤ ਜੂ।
ਆ ਇਹ ਵੀ ਗੱਲ ਤੇਰੀ ਸਹੀ ਹੈਗੀ। ਨਹੀਂ ਹੋਰ ਦੱਸ, ਬਥੇਰੀਆਂ ਗੱਲਾਂ ਹੋ ਗਈਆਂ, ਹੁਣ ਚਾਹ ਦੀ ਘੁੱਟ ਤਾਂ ਬਣਾ ਦਾਂ।
ਹਾਂ, ਨਹੀਂ ਚਾਹ ਨਹੀਂ ਮੈਂ ਪੀਂਦੀ ਹੈਗੀ, ਉੱਥੇ ਪਹਿਲਾਂ ਹੀ ਮੇਰਾ ਤਾਂ ਗਲੀ ਦੇ ਵਿੱਚ ਖੜ ਗਈ, ਉਹ ਸੀਬੋ ਖੜੀ ਤੀ, ਉਹਦੇ ਕੋਲੇ ਟਾਈਮ ਇੰਨਾ ਖਰਾਬ ਹੋ ਗਿਆ।
ਚੱਲ ਕੋਈ ਨਹੀਂ, ਆ ਤਾਂ ਤੂੰ ਮੇਰੀ ਨਾ ਇੱਕ ਵਧੀਆ ਸਲਾਹ ਦੇਗੀ।
ਮੈਂ ਵੀ ਜਾ ਕੇ ਕਰਨਾ ਏ ਜੇ ਦਾਲ ਸਬਜ਼ੀ ਬਣਾਉਣੀ ਆ ਜੇ।
ਆਉਣ ਦੇ ਸਾਡੇ ਸਾਹਿਬ ਨੂੰ, ਕਰਦੀ ਆ ਗੱਲ ਮੈਂ।
ਹਾਂ, ਹੁਣ ਤੂੰ ਮੇਰਾ ਨਾਂ ਨਾ ਲੈ ਦੀ ਕਿਤੇ।
ਸੱਚੀ ਗੱਲ ਹੈ, ਕੋਈ ਨਾ, ਨਾਂ ਨੂੰ ਤਾਂ ਮੈਂ ਕਾਹਨੂੰ ਲਾਉਂਦੀ, ਮੈਂ ਨੀ ਨਾਂ ਨੂੰ ਲੈਂਦੀ ਹੈਗੀ, ਮੈਂ ਤਾਂ ਆਉਣ ਦੇ।
ਹਾਂ, ਫੇਰ ਕਹਿਣਗੇ ਹਾਂ ਵੀ ਉਹ ਚੱਕ ਗਈ ਹੈ ਨਾ। ਹਾਂ ਚੱਲ ਠੀਕ ਆ ਫਿਰ ਹਨਾ, ਚੱਲਦੀ ਆ ਮੈਂ ਹਨਾ।
ਹਾਂ ਚੰਗਾ, ਵਧੀਆ ਸਲਾਹ ਦੇਗੀ, ਇਹੋ ਜਿਹੀ ਸਲਾਹ ਤਾਂ ਦਿੰਦੀ ਰਿਹਾ ਕਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਗੱਲ ਤਾਂ ਇਹਦੀ ਵੀ ਸੱਚੀ ਹੈਗੀ। ਮੇਰਾ ਮੁੰਡਾ ਪੜ੍ਹੇ ਪੰਜਾਬੀ ਸਕੂਲ 'ਚ ਤੇ ਉਹਦਾ ਵਧੀਆ ਇੰਗਲਿਸ਼ ਮੀਡੀਅਮ 'ਚ। ਕੋਈ ਨਾ ਆਉਣ ਦੇ, ਲਾਉਣੀ ਆ ਕਲਾਸ, ਐਂ ਨੀ ਲੋਟ ਆਉਂਦੀ ਗੱਲ।
ਓ ਵਾਹਿਗੁਰੂ। ਸੁਖਪਾਲ
ਆ ਗਈ।
ਭਾਈ ਮਾੜਾ ਜਾ
ਲੈ ਪਾਣੀ ਪੀ ਲੈ ਘੁੱਟਾ।
ਪਾਣੀ ਮੈਨੂੰ ਤਾਂ ਸਰ ਜੂਗਾ।
ਹਾਂ।
ਮੈਂ ਤੈਨੂੰ ਐ ਪੁੱਛਦਾ ਸੀ, ਆਹ ਕਿਵੇਂ ਆਈ ਸੀਗੀ ਬੇਬੋ?
ਅੱਛਾ, ਇਹ ਆਈ ਸੀਗੀ, ਕੁਛ ਗੱਲਾਂ ਬਾਤਾਂ ਜਿਹੀਆਂ ਕਰਦੀ ਸੀਗੀ। ਇੱਧਰ ਨੂੰ ਹੋ ਥੋੜਾ ਜਿਹਾ, ਬੈਠਾ ਲੋਟ ਹੋ ਕੇ।
ਮੈਂ
ਮੈਂ ਤਾਂ ਬਸ ਰਸੋਈ 'ਚ ਹੀ ਆਈ ਸੀ, ਕੀ ਕਰਦੀ ਆ ਭੈਣੇ, ਕਿਵੇਂ ਆ, ਮਿੱਠੀਆਂ ਜਿਹੀਆਂ ਗੱਲਾਂ ਮਾਰੀ ਗਈ। ਤੇ ਫਿਰ ਮੈਨੂੰ ਕਹਿੰਦੀ ਤੇਰਾ ਜਵਾਕ ਤਾਂ ਪੰਜਾਬੀ ਉਸ 'ਚ ਪੜ੍ਹਦਾ ਤੇ ਤੇਰੀ ਦਰਾਣੀ ਦਾ ਮੁੰਡਾ ਵਧੀਆ ਉਸ 'ਚ ਪੜ੍ਹਦਾ ਹੈਗਾ।
ਅੱਛਾ।
ਤੇ ਐਂ ਜੇ ਗੱਲਾਂ ਕਰੀ ਗਈ ਤੇ ਦੇਖੀ ਜਾਈ ਤੁਹਾਡੇ ਨਾਲ ਕੀ ਹੋਊਗਾ ਤੇ ਉਹ ਕੰਮ ਕਿਵੇਂ ਕਰਦੀ ਐ ਤੇ ਤੂੰ ਇੱਥੇ ਮਰੀ ਜਾਨੀ ਐ, ਸਾਰਾ ਦਿਨ ਰੋਟੀਆਂ 'ਚ ਹੀ ਲੱਗੀ ਰਹਿੰਦੀ ਐ।
ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ।
ਤੇ ਮੈਂ ਉਹ ਤਾਂ ਕਹਿਤਾ ਸੀ ਵੀ ਸਾਡੇ 'ਚ ਕੋਈ ਫਰਕ ਨਹੀਂ, ਐ ਤਾਂ ਮੈਂ ਉਹਨੂੰ ਕਹਿਤਾ, ਮੈਂ ਕਿਹਾ ਸਾਡੇ 'ਚ ਕੋਈ ਫਰਕ ਨਹੀਂ। ਨਹੀਂ ਨਹੀਂ, ਤੈਨੂੰ ਪਤਾ ਲੱਗੂਗਾ ਜਦੋਂ ਇਹ ਪੈਨਸ਼ਨ ਆਇਆ ਨਾ ਫੌਜੀ ਤੇ ਕੀ ਹੋਊਗਾ ਤੁਹਾਡੇ ਨਾਲ। ਤੇ ਉਹ ਫਿਰਦਾ ਕਹਿੰਦੀ ਟੱਕਰਾਂ ਮਾਰਦਾ ਖੇਤੀ ਤੇ ਅੱਧ ਵੜਾ ਕੇ ਬਹਿ ਜੂ ਬਿੰਦ 'ਚ ਤੁਹਾਡੇ ਤੋਂ, ਐਂ ਕਹਿੰਦੀ ਸੀਗੀ।
ਅੱਛਾ, ਠੀਕ ਹੈ।
ਤੇ ਹਜੇ ਛੋਟੀ ਨਾਲ ਤਾਂ ਮੇਰੀ ਗੱਲ ਨਹੀਂ ਹੋਈ ਆਪਣੀ ਨਾਲ।
ਉਹਦੇ ਕੋਲ ਵੀ ਹੋ ਕੇ ਗਈ ਆ?
ਪਹਿਲਾਂ ਉੱਥੇ ਗੱਲਾਂ ਕਰੀ ਜਾਂਦੀ ਸੀਗੀ, ਦੋਨੀ ਇੱਧਰ ਨੂੰ ਆਈਆਂ ਨੇ ਫਿਰ ਤੇ ਫਿਰ ਮੇਰੇ ਕੋਲ ਖੜ ਗਈ।
ਅੱਛਾ, ਮੈਂ ਤੈਨੂੰ ਉਹਨੂੰ ਵੀ ਬੋਲ ਮਾਰਦਾ, ਮੈਂ ਤੈਨੂੰ ਸਮਝਾਉਣਾ ਗੱਲ ਦੋਨਾਂ ਨੂੰ।
ਅੱਛਾ।
ਹਾਂ।
ਕੁਲਵਿੰਦਰ, ਉਰੇ ਆਈ ਮਾੜਾ ਜਿਹਾ।
ਆ ਗਈ ਭੈਣ ਜੀ।
ਹਾਂ, ਇੱਧਰ ਨੂੰ ਆ ਜਾ।
ਆ ਜਾ ਆ ਜਾ, ਬਹਿ ਜਾ।
ਹਾਂਜੀ।
ਉਹ ਭਾਈ ਉਹ ਆਈ ਸੀਗੀ ਦੇਬੋ, ਕੀ ਕਹਿ ਕੇ ਗਈ ਤੁਹਾਡੇ ਕੋਲੇ?
ਉਹ ਤਾਂ ਵੀਰ ਜੀ ਮੈਨੂੰ ਆਂਦੀ ਸਾਰਾ ਦਿਨ ਗੋਹੇ ਕੂੜੇ ਤੇ ਲੱਗੀ ਰਹਿੰਦੀ ਐ ਕਿ ਤੇਰੇ ਘਰ ਵਾਲਾ ਫੌਜੀ, ਸਰਕਾਰੀ ਤਨਖਾਹ ਹੁੰਦੀ ਹੈ।
ਅੱਛਾ।
ਤੇ ਤੇਰੀ ਭੈਣ ਆਂਦੀ ਹੈ ਕਿ ਸਾਰਾ ਦਿਨ ਰਸੋਈ 'ਚ ਰਹਿੰਦੀ ਐ, ਐਂ ਨਾ ਕਰਿਆ ਕਰ, ਐਂ ਕੰਮ ਨਾ ਕਰਿਆ ਕਰ।
ਅੱਛਾ, ਆਹ ਦੇਖ ਲੈ, ਉਹੀ ਗੱਲ ਇਹਦੇ ਕੋਲੇ ਕੀ ਕਹਿ ਕੇ ਗਈ ਹੈ, ਤੇਰੇ ਕੋਲੇ ਕੀ ਕਹਿ ਕੇ ਗਈ ਹੈ।
ਅੱਛਾ।
ਹਾਂ ਭੈਣ ਜੀ, ਮੈਨੂੰ ਤਾਂ ਹੀ ਕਹਿ ਗਈ।
ਮੇਰੀ ਗੱਲ ਸੁਣ ਲਾ, ਤੁਸੀਂ ਆਪਦੀਆਂ ਗੱਲਾਂ ਬਾਅਦ ਚ ਕਰ ਲਿਓ।
ਹਾਂ।
ਮੈਂ ਤੈਨੂੰ ਇੱਕ ਗੱਲ ਪੰਜਾਬੀ ਸਮਝਾਉਣਾ ਗਾ। ਇਹ ਜਿਹਦੇ ਵੀ ਘਰੇ ਜਾਂਦੀ ਹੈ ਨਾ, ਇਹ ਤੋਂ ਇਕੱਠਾ ਰਹਿੰਦਾ, ਜਰਿਆਂ ਨਹੀਂ ਜਾਂਦੀਆਂ, ਇਹ ਉਸ ਦੇ ਘਰ ਪੱਟ ਦਿੰਦੇ ਆ।
ਹੂੰ।
ਚਲੋ।
ਅੱਛਾ।
ਹਾਂ, ਜੇ ਤੁਸੀਂ ਆਪਦੀ ਦਰਾਣੀ ਜਠਾਣੀ ਬਣ ਕੇ ਰਹਿਣਾ ਤੁਸੀਂ ਤਾਂ ਅਗਲੇ ਨੂੰ ਰਹਿ ਕੇ ਦਿਖਾਓ। ਇਹਦੇ ਕੋਲ ਕੁਝ ਹੋਰ ਕਹੋ, ਕੋਈ ਅੰਗਰੇਜ਼ੀ 'ਚ ਪੜ੍ਹੇ, ਕੋਈ ਪੰਜਾਬੀ 'ਚ ਪੜ੍ਹੇ, ਉਹ ਤੁਹਾਡਾ ਸਾਡਾ ਆਪਦੇ ਘਰ ਦਾ ਮਸਲਾ ਗਾ।
ਹਾਂ ਹਾਂ।
ਕੋਈ ਕੰਮ ਕਰੇ ਨਾ ਕਰੇ, ਸਾਡੇ ਘਰ ਦਾ ਮਸਲਾ, ਇਹ ਚੀਜ਼ ਤੁਸੀਂ ਰੱਖਣੀ ਹੈ। ਜੇ ਤੈਨੂੰ ਐਂ ਕਹਿਤਾ ਉਹ ਐਂ ਗੋਹਾ ਕੋਲਾ ਛੱਡਦੀ, ਉਹ ਖੇਤ ਰਹਿੰਦਾ, ਉਹ ਫੌਜੀ ਰਹਿੰਦਾ, ਇਹ ਲੋਕਾਂ ਦੀਆਂ ਗੱਲਾਂ, ਬੰਦੇ ਦਾ ਮਨ ਦੂਰ ਹੋ ਜਾਂਦਾ।
ਹੂੰ।
ਜਦੋਂ ਬਾਹਰਲਾ ਬੰਦਾ ਆ ਕੇ ਆਪਾਂ ਨੂੰ ਗੱਲ ਕਹਿੰਦਾ ਨਾ, ਉਦੋਂ ਬੰਦਾ ਗੱਲ ਸੋਚਦਾ। ਜਦੋਂ ਆਪਾਂ ਗੱਲ ਸੋਚਦੇ ਹਾਂ, ਫਿਰ ਆਪਣਾ ਧਿਆਨ ਹੋਰ ਪਾਸੇ ਜਾਂਦਾ, ਫਿਰ ਆਪਣੇ ਮਨ 'ਚ ਨਾ ਉਹ ਬੰਦੇ ਦੀ ਗੱਲ ਬੈਠ ਜਾਂਦੀ। ਜਦੋਂ ਬੈਠ ਜਾਂਦੀ, ਫਿਰ ਆਪਾਂ ਘਰੇ ਲੜਨਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਤੁਸੀਂ ਹੁਣ ਉਹਦੀ ਗੱਲਾਂ 'ਚ ਆ ਗਏ, ਫਿਰ ਤੁਸੀਂ ਇੱਕ ਦੂਜੇ ਨੂੰ ਲੜਨਾ ਸ਼ੁਰੂ ਕਰਤਾ, ਫਿਰ ਕੱਲ੍ਹ ਨੂੰ ਤੁਸੀਂ ਅੱਡ ਹੋ ਜਾਓਗੇ, ਅੱਡ ਹੋ ਜਾਓਗੇ, ਫਿਰ ਘਰ ਘਰ ਟੁੱਟ ਜਾਊਗਾ।
ਹੂੰ। ਆ ਤੇਰੀ ਗੱਲ ਸੱਚੀ ਐ। ਆ ਮੇਰੇ ਮਨ 'ਚ ਵੀ ਹਰਖ ਜਾ ਆਇਆ ਪਿਆ ਸੀ, ਪੁੱਛਦੀ ਆ ਛੋਟੀ ਨੂੰ ਵੀ ਕੀ ਗੱਲ ਹੈ, ਤੂੰ ਐਂ ਕਹਿੰਦੀ ਹੈਗੀ।
ਉਹ ਤੈਨੂੰ ਤਾਂ ਹੀ ਕਹਿਣਾ ਵੀ ਕਿਸੇ ਦੇ ਮਗਰ ਨਹੀਂ ਲੱਗੀ ਨਾ, ਆਪਦੇ ਘਰ ਨੂੰ ਬਚਾਉਣਾ ਹੋਵੇ ਨਾ, ਬਾਹਲਾ ਕੁਝ ਦੇਖਣਾ ਪੈਂਦਾ। ਜੇ ਲੋਕ ਤਾਂ ਬਾਹਲਾ ਕੁਝ ਕਹਿੰਦੇ ਹੁੰਦੇ ਆ, ਜਿੰਨੀਆਂ ਤੂੰ ਸੁਣੀ ਜਾਏਂਗੀ ਉਨੀਆਂ ਗੱਲਾਂ ਬਣੀ ਜਾਣਗੀਆਂ, ਜਿੰਨੀਆਂ ਮਨ 'ਚ ਬਣਾਈ ਜਾਏਂਗੀ ਉਨੀਆਂ ਗੱਲਾਂ ਬਣੀ ਜਾਣਗੀਆਂ। ਮੈਂ ਤਾਂ ਕਹਿਣਾ ਗਾ ਵੀ ਜੇ ਤੁਸੀਂ ਦਰਾਣੀ ਜਠਾਣੀ ਬਣ ਕੇ ਦਿਖਾਉਣਾ ਅਗਲੇ ਨੂੰ, ਬਾਹਲਾ ਕੁਝ ਸੁਣਨਾ ਪਊਗਾ। ਉਹ ਸਾਡਾ ਮਸਲਾ, ਸਾਡਾ ਕੋਈ ਅੰਗਰੇਜ਼ੀ 'ਚ ਪੜ੍ਹੇ, ਕੋਈ ਪੰਜਾਬੀ 'ਚ ਪੜ੍ਹੇ, ਸਾਨੂੰ ਕੋਈ ਫਰਕ ਨਹੀਂ ਗਾ।
ਹਾਂ, ਫਰਕ ਨਹੀਂ ਪੈਂਦਾ, ਸੱਚੀ ਗੱਲ ਹੈ ਜੀ।
ਹਾਂ, ਕੰਮ ਆ ਸਾਡਾ ਘਰ ਦਾ, ਮੈਂ ਕਰ ਲੂੰ ਤਾਂ ਨਹੀਂ, ਉਹ ਕਰ ਲੂੰ ਤਾਂ ਨਹੀਂ, ਜੇ ਤੂੰ ਕਰ ਲਈ ਤੂੰ ਕਿਹੜਾ ਲੱਸੀ ਹੋ ਜਾਈਂ, ਜੇ ਇਹ ਕਰ ਲੂੰ, ਕੋਈ ਇਹ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਹੁੰਦਾ।
ਨਾ,
ਕੰਮ ਤਾਂ ਬੰਦੇ ਦੇ ਕਰਮ ਆਗੇ, ਕੋਈ ਥੋੜ੍ਹਾ ਕਰ ਲੈਂਦਾ, ਚੱਲ ਕੋਈ ਬਾਹਲਾ ਕਰ ਲੈਂਦਾ।
ਸਹੀ ਗੱਲ ਹੈ।
ਜਾਂ ਦੇਖ ਲੈ ਕੁਲਵਿੰਦਰੇ।
ਹਾਂ, ਤੇ ਸੋਨੂੰ ਕੀ ਕਹਿ ਗਈ ਭੈਣ?
ਬਸ ਮੈਨੂੰ ਤਾਂ ਆਪ ਇਹੀ ਕਹਿੰਦੀ ਸੀ, ਤੂੰ ਅੰਦਰ ਰੋਟੀ ਲੱਗੀ ਰਹਿੰਦੀ ਐ, ਕੱਲੀ ਮਰੀ ਜਾਂਦੀ ਐ।
ਬਸ ਇਹਨੂੰ ਕੀ ਕਹਿ ਗਿਆ, ਇਹਨੂੰ ਐਂ ਕਹੇਗੀ ਵੀ ਉਹ ਤੈਨੂੰ ਉਹ ਬਣਾ ਗਈ, ਇਹਦੇ ਕੋਲੇ ਤੈਨੂੰ ਬਣਾ ਗਈ, ਮਤਲਬ ਉਲਟ ਗੱਲਾਂ ਕਰ ਗਈ
ਹਾਂ, ਉਲਟ ਗੱਲਾਂ ਕਰ ਗਈ,
ਹੂੰ ਹੂੰ ਹੂੰ।
ਵੀ ਇੱਕ ਦੂਜੀ ਦੇ ਭੜਕ ਜਾਣਗੀਆਂ ਤੇ ਕੱਲ ਨੂੰ ਘਰ ਅੱਡ ਹੋ ਜੂ ਇਹਨਾਂ ਦਾ ਬਸ।
ਉਲਟ ਭੜਕ ਜਾਣਗੇ, ਆਪੇ ਇੱਕ ਦੂਜੇ ਦੇ ਖਿਲਾਫ ਹੋ
ਨਾ ਖਿਲਾਫ ਹੋ ਜਾਣਗੀਆਂ ਜੀ, ਵੀ ਲੜ
ਹਾਂ, ਬਸ ਇਹਦੇ
ਜਾਣਗੀਆਂ।
ਪੈਣਗੀਆਂ।
ਕੋਲੇ ਐਂ ਕਹੇਗੀ ਵੀ ਤੇਰੇ ਘਰ ਉਹਦੇ ਘਰ ਵਾਲਾ ਫੌਜੀ ਆ, ਫੌਜ 'ਚ ਰਹਿੰਦਾ ਗਾ, ਤੇ ਤੂੰ ਇਹ ਇੱਥੇ ਖੇਤ 'ਚ ਲੱਗਿਆ ਰਹਿੰਦਾ, ਤੂੰ ਘਰੇ ਕੰਮ ਕਰੀ ਰਹਿੰਦੀ, ਤੁਹਾਡਾ ਇੱਥੇ ਕੁਛ ਬਣਦਾ ਨਹੀਂ, ਛੋਟਾ ਮੁੰਡਾ ਛੋਟੇ ਸਕੂਲ 'ਚ ਪੜ੍ਹਦਾ, ਉਹਦਾ ਵੱਡੇ 'ਚ ਪੜ੍ਹਦਾ।
ਆਹੀ ਕੁਛ ਕਹੀ ਜਾਂਦੀ ਸੀ। ਹਾਂ ਹਾਂ,
ਆਹੀ ਗੱਲਾਂ ਬਸ, ਹੋਰ ਕੀ ਹੋਣਾ ਸੀ? ਘਰ ਦੀਆਂ ਗੱਲਾਂ ਕੀ ਹੁੰਦੀਆਂ, ਆਹੀ ਹੁੰਦੀਆਂ ਬਸ।
ਤੈਨੂੰ ਕਹਿੰਦੀ ਕਿ ਉੱਥੇ ਮੂਹਰੇ ਕੀ ਇਕੱਠੀਆਂ ਹੋ ਗਈਆਂ ਸੀ ਤੁਸੀਂ, ਵਾਹਵਾ ਉੱਥੇ ਗੱਲਾਂ ਕਰੀਆਂ ਹੋਣਗੀਆਂ।
ਹਾਂ ਹਾਂ ਭੈਣ ਜੀ, ਮੈਂ ਜਦੋਂ ਕੱਖ ਪਾ ਕੇ ਆਈ, ਮੈਨੂੰ ਕਹਿੰਦੀ ਕੀ ਕਰਦੀ ਹੈ?
ਮੇਰੀ ਗੱਲ ਸੁਣ, ਉਹ ਕੁਛ ਵੀ ਕਹੇਗੀ, ਆਪਾਂ ਨੂੰ ਸੋਨੂੰ ਇੱਕ ਸਮਝ ਮਿਲ ਗਈ।
ਚੱਲ ਬਸ। ਹਾਂ ਹਾਂ, ਸਿੱਖਿਆ ਮਿਲੀ ਆ ਆਪਾਂ ਨੂੰ।
ਇਹ ਗੱਲ ਦਾ ਧਿਆਨ ਰੱਖੇਗਾ ਹੁਣ ਵੀ ਜੇ ਇਹਦੇ ਮਗਰ ਲੱਗ ਗਈ, ਜੇ ਇਹ ਗੱਲ ਮਗਰ ਤੁਸੀਂ ਦੁਬਾਰੇ ਸੋਚ ਲਿਆ, ਫਿਰ ਤੁਸੀਂ ਜ਼ਰੂਰ ਅੱਡ ਹੋ ਜਾਓ।
ਹਾਂ,
ਜੇ ਤੁਸੀਂ ਇਹ ਗੱਲ ਸੋਚ ਲਈ ਵੀ ਸਾਡਾ ਘਰ ਟੁੱਟਦਾ, ਕਦੇ ਵੀ ਤੁਸੀਂ ਕਿਸੇ ਗੱਲ ਦੇ ਪਿੱਛੇ ਨਹੀਂ ਲੱਗੋਗੇ।
ਨਾ ਨਾ, ਅਸੀਂ ਤਾਂ ਕੋਈ ਅੱਡ ਨਹੀਂ ਹੁੰਦੀਆਂ, ਅਸੀਂ ਤਾਂ ਦੋਨੇ ਜਾਣੀਆਂ, ਪਤਾ ਕਿੰਨਾ ਸਾਡਾ ਮੋਹ ਪਿਆਰ ਹੈਗਾ।
ਨਹੀਂ ਨਹੀਂ, ਅਸੀਂ ਨਹੀਂ ਅੱਡ ਹੁੰਦੀਆਂ ਜੀ।
ਬਸ ਮੈਂ ਤਾਂ ਇਹ ਕਹਿਣਾ ਵੀ ਗੱਲਾਂ ਦਾ ਧਿਆਨ ਨਾ ਦਿਓ, ਤੁਹਾਡਾ ਮੋਹ ਪ੍ਰੇਮ ਤਾਂ ਹੀ ਬਣ ਕੇ ਰਹੂਗਾ ਜੇ ਤੁਸੀਂ ਬਾਹਰਲਾ ਧਿਆਨ ਨਾ ਦਿੱਤਾ।
ਹਾਂ
ਜੇ ਤੁਸੀਂ ਬਾਹਰਲੀਆਂ ਗੱਲਾਂ ਵੱਲ ਧਿਆਨ ਦੇਣ ਲੱਗ ਗਏ, ਫਿਰ ਇਹ ਮੋਹ ਪ੍ਰੇਮ ਟੁੱਟ ਜਾਂਦੇ ਹੁੰਦੇ ਆ।
ਹਾਂ, ਸੱਚੀ ਗੱਲ ਹੈ। ਨਾ ਨਾ, ਆਪਾਂ ਨੀ ਕਿਸੇ ਦੀਆਂ ਗੱਲਾਂ 'ਚ ਧਿਆਨ ਦੇਣਾ, ਤੇ ਨਾ ਤੂੰ ਸੁਣੀ ਤੇ ਨਾ ਮੈਂ ਸੁਣਾ, ਠੀਕ ਹੈ?
ਨਹੀਂ ਨਹੀਂ ਭੈਣ ਜੀ, ਆਪਾਂ ਨਹੀਂ ਨਹੀਂ, ਉਹ ਆਪਾਂ ਉਹਨੂੰ ਸਬਕ ਤਾਂ ਸਿਖਾਈਏ ਸੱਦ ਕੇ, ਆਉਣ ਦੇ ਹੁਣ ਉਹਨੂੰ।
ਹਾਂ
ਹਾਂ, ਐਂ ਜਿਵੇਂ ਮਰਜ਼ੀ ਗੱਲ, ਐਂ ਜਦੋਂ ਤੁਹਾਡੇ ਕੋਲੇ ਆਉਂਦੀ ਆ ਤੇ ਤੂੰ ਗੱਲ ਲੱਗ, ਤੂੰ ਇਹਨੂੰ ਗਾਲਾਂ ਕੱਢਣ ਲੱਗ ਜਾ ਕਰ।
ਹਾਂ
ਮੈਂ ਨਹੀਂ, ਮੈਂ ਤਾਂ ਸਾਡੇ ਵਾਲੇ ਨੂੰ ਜਮਾ ਨਹੀਂ, ਮੈਂ ਤਾਂ ਅੱਡ ਹੋਊਗੀ।
ਨਹੀਂ ਬਸ।
ਇਹ ਜਦੋਂ ਇਹ ਕਹੇ ਹੋਈ, ਇਹ ਵੀ ਕਦੋਂ ਅੱਡ ਹੋ ਜੂ,
ਹਾਂ
ਹਾਂਜੀ,
ਵੀ ਉਹਨੂੰ ਐਂ ਲੱਗੇ ਵੀ ਮੈਂ ਆਦੀ ਜਿਹੜੀ ਸਕੀਮ ਸੀ ਪੂਰੀ ਕਰ ਲਈ,
ਮੇਰੀ ਸਕੀਮ ਪੂਰੀ
ਹਾਂ,
ਉਹਨੂੰ ਨਾ ਪਤਾ ਲੱਗਣ ਦਿਓ।
ਹੋ।
ਗੁਰਦੇਵੋ ਤਾਂ ਖੁਸ਼ ਹੋ ਜੂਗੀ, ਹਨਾ?
ਹਾਂ,
ਹਾਂ, ਬਸ ਉਹ ਆਇਆ ਕਰੂ, ਫਿਰ ਫਿਰ ਡੇਲੀ ਗੇੜਾ ਮਾਰਨ ਲੱਗ ਜੂ, ਫਿਰ ਤੁਸੀਂ ਦੇਖਿਆ ਕਰੋ ਉਹ ਕੀ ਕਹਿੰਦੇ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜੂ।
ਸੱਚੀ ਗੱਲ ਹੈ।
ਬਾਅਦ 'ਚ ਜਦੋਂ ਵਗ ਜਾ ਕਰੂ, ਫਿਰ ਦੇਖਿਓ ਤੇਰੇ ਕੋਲ ਕੀ ਕਹਿ ਕੇ ਗਿਆ, ਮੇਰੇ ਕੋਲ ਕੀ ਕਹਿ ਕੇ ਗਿਆ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਊਗਾ।
ਆਹ ਤਾਂ ਸਕੀਮ ਵਧੀਆ।
ਬਸ ਆਹ ਸੀ, ਜਦੋਂ ਆ ਜਾ ਕਰੂ ਇੱਕ ਦੂਜੇ ਨੂੰ ਉਹੀ ਲੜਨ ਲੱਗ ਜਾ ਕਰੂ ਦੂਰੋਂ ਹੀ, ਮੈਂ ਤੈਨੂੰ ਅੱਜ ਮਾਰੂੰਗੀ, ਤੇਰੀ ਗੁੱਤ ਪੱਟੂੰਗੀ, ਐਂ ਲੱਗ ਜਾ ਕਰੂ।
ਹਾਂ
ਉਹਨੂੰ ਆਇਆ ਕੰਮ ਹੋ ਗਿਆ, ਉਹ ਆ ਕੇ ਕਹਦੇ ਕਰੂ ਨਾ ਨਾ ਕਿਰਾਂ ਤਾਂ ਐਂ ਕਿਹਾ ਕਰੂ, ਨਾ ਲੜੋ ਨਾ ਭਾਈ ਲੜੋ ਨਾ।
ਹਾਂ,
ਬਾਅਦ 'ਚ ਜਦੋਂ ਪਾਸੇ ਜਿਹੇ ਹੋ ਜਾ ਕਰੂ, ਇਹਦੇ ਕੋਲ ਕਹਦੇ ਕਰੂ ਲੈ ਤੂੰ ਐਂ ਕਰ, ਤੂੰ ਸਮਾਰ ਕੇ ਉੱਤੇ ਬਹਿ ਜਾ, ਉਹਦੇ ਲੋਟ ਸਮਾਰ ਕੇ ਰਗੜ ਉਹਨੂੰ, ਫਿਰ ਪੂਰੇ ਪੋਚੇ ਲਾ ਕੇ ਜਾਇਆ ਕਰੂ ਉਹ।
ਦੇਖ ਲਿਆ ਸਵਾਦ। ਚੱਲ ਕੋਈ ਨਹੀਂ, ਹੁਣ ਮੈਂ ਰੋਟੀ ਲਿਆਦਾ, ਰੋਟੀ ਬਣੀ ਪਈ ਹੈਗੀ।
ਚੱਲ ਮੈਂ ਰੋਟੀ ਠਹਿਰ ਕੇ ਖਾ ਲੂੰ, ਪਹਿਲਾਂ ਤੁਸੀਂ ਆਦਾ ਜਿਹੜਾ ਪਲਾਨ ਆ ਇਹ ਬਣਾਓ।
ਬਸ ਪਲੇਨ ਬਣ ਗਿਆ, ਸਾਡੇ
ਬਸ ਠੀਕ,
ਬਣ ਗਿਆ ਵੀਰ ਜੀ, ਉਹਨੇ ਤਾਂ ਆ ਹੀ ਜਾਣਾ ਹੈਗਾ ਅੱਜ।
ਦਿਮਾਗ 'ਚ ਹੋ ਗਈ ਗੱਲ ਫਿੱਟ।
ਬਸ ਉਹਦੇ ਵੀ ਗੋਲਾ ਬਣਿਆ ਪਿਆ ਹੋਊ, ਉਹ ਵੀ ਆਉਂਦੀ ਹੋਊਗੀ,
ਹਾਂਜੀ,
ਇਹ ਵੀ ਗੱਲ ਤੇਰੀ।
ਇਹ ਵੀ ਤੁਹਾਨੂੰ ਦੱਸਤਾ ਮੈਂ।
ਚੱਲ ਹੁਣ ਕੁਲਵਿੰਦਰੇ, ਇਸ ਗੱਲ ਦਾ ਏਕਾ ਰੱਖਣਾ
ਹੁਣ ਬਸ ਕੋਈ ਨਹੀਂ, ਕੋਈ ਨਹੀਂ ਭੈਣ ਜੀ,
ਹਜੇ ਤੈਨੂੰ ਮੈਂ ਦੱਸਾਂ ਗੱਲ,
ਆ ਤੇਰੇ। ਹਾਂ,
ਟੈਨਸ਼ਨ ਨਾ ਲਓ।
ਮੈਨੂੰ ਕਿਸੇ ਪੱਕੇ ਬੰਦੇ ਨੇ ਦੱਸਿਆ ਸੀਗਾ ਕਿ ਜਿਹੜੇ ਬੰਦੇ ਦੇ ਰਸੋਲੀ ਹੋ ਜਾਏ, ਰਸੋਲੀ ਦਾ ਆਪਰੇਸ਼ਨ ਹੋ ਜਾਂਦਾ, ਜਿਹੜਾ ਆਹ ਗੋਲਾ ਬਣਦਾ ਨਾ ਉਹਦੇ ਅੰਦਰ, ਇਹਦਾ ਕੋਈ ਇਲਾਜ ਨਹੀਂਗਾ।
ਇਹ
ਇਹ ਤੈਨੂੰ ਮੈਂ ਦੱਸਤਾ ਗੱਲ, ਉਹਦੇ ਤਾਂ ਇਹੋ ਜਿਹਾ ਗੋਲਾ ਬਣਦਾਗਾ ਅੰਦਰ, ਇਹਦਾ ਕੋਈ ਆਪਰੇਸ਼ਨ ਨਾਲ ਨਹੀਂ ਨਿਕਲੇ ਨਾ ਊਂ ਨਿਕਲਦਾ।
ਆਇਆ।
ਇਹਦਾ ਦੇਬੋ ਦੇ ਤਾਂ ਕਹਿੰਦੇ ਬਾਹਲਾ ਵੱਡਾ ਬਣਦਾਗਾ।
ਚੱਲ ਕੋਈ ਨਾ, ਬਣੀ ਜਾਣ ਦੇ, ਅਸੀਂ ਭੰਨਾਂਗੇ ਗੋਲਾ ਉਹਦਾ ਆ ਗੱਲਾਂ ਕਰਕੇ।
ਬਸ ਇਹ ਤਾਂ ਤੁਹਾਡੇ ਵਾਲੇ ਤੁਸੀਂ ਉਹਦਾ ਇਲਾਜ ਕਰ ਸਕਦੇ ਹੋ ਗੋਲੇ ਦਾ, ਵੀ ਉਹ ਡਾਕਟਰ ਨਹੀਂ ਕੋਈ ਇਲਾਜ ਕਰ ਸਕਦਾ ਗੋਲੇ ਦਾ।
ਹਾਂ, ਨਾ ਆਪਾਂ ਕਰਾਂਗੇ ਇਲਾਜ, ਚੰਗਾ?
ਠੀਕ ਹੈ,
ਆਪਾਂ ਕਰਾਂਗੇ ਭੈਣ ਜੀ।
ਹਾਂ, ਪੱਕਾ ਆਪਰੇਸ਼ਨ ਕਰ ਦਾਂਗੇ
ਹਾਂ, ਫਿਰ ਉਹਨੂੰ ਦੱਸ ਦਿਓ,
ਹੂੰ ਹੂੰ ਹੂੰ।
ਦੋਨੇ ਜਾਣੀਆਂ ਅਸੀਂ ਤਾਂ।
ਤੁਸੀਂ ਉਹਨੂੰ ਦੱਸ ਦਿਓ, ਲੈ ਫਿਰ ਅੱਜ ਐਂਡ ਤੇ ਜਾ ਕੇ ਵੀ ਅਸੀਂ ਆਪਰੇਸ਼ਨ ਕਰਦੇ ਹਾਂ ਤੇਰੇ ਗੋਲੇ ਦਾ, ਜਿਹੜਾ ਤੇਰੇ ਗੋਲਾ ਬਣਦਾ ਨਾ ਅਸੀਂ ਹਟਾਉਣੇ ਆ, ਫਿਰ ਜਾ ਕੇ ਫਿਰ ਹਟ ਸਕਦੀ ਆ ਉਹ।
ਐਂ ਕਰਾਂਗੇ ਆਪਰੇਸ਼ਨ, ਫਿਰ ਇੱਕ ਦੋਨੇ ਬਾਹਾਂ ਪਿੱਛੇ ਬੰਨ ਲਾਂਗੇ ਤੇ ਹਾਂ ਆਪਣੀ ਡੇਕ ਜੀ ਨਾਲ ਬੰਨ ਲਾਂਗੇ।
ਰੱਸੇ ਰੁੱਸਿਆਂ ਬੰਨ ਲਓ ਘਰੇ, ਲੱਤਾਂ ਬਾਹਾਂ ਬੰਨ ਕੇ ਉੱਤੇ ਬਹਿ ਜਾਓ, ਕਿਤੇ ਬੰਨ ਲਓ, ਬਸ ਪੱਕਾ ਆਪਰੇਸ਼ਨ ਕਰਿਓ ਫਿਰ।
ਚੱਲ ਠੀਕ ਹੈ,
ਜੇ ਪੁੱਛਣ ਲੱਗੇ ਇਹ ਕੀ ਕਰਦੇ ਹੋ, ਕਹਿੰਦੇ ਕੋਈ ਨਹੀਂ, ਜਿਹੜੇ ਤੇਰੇ ਅੰਦਰ ਗੋਲਾ ਬਣਦਾ ਉਹਦਾ ਹੱਲ ਕਰਦੇ ਆ।
ਚੱਲ
ਉਹ ਹਟਾਉਣੇ
ਇਹਦਾ ਨਾਂ ਰੱਖਾਂਗੇ,
ਆਪਣਾ ਗੋਲਾ ਤਾਂ ਖਤਮ ਹੋਇਆ।
ਆਪਣਾ ਤਾਂ ਹੋ ਸੀਜ਼ਨ।
ਇਹਦਾ ਆਪਾਂ ਨਾਂ ਰੱਖ ਦਿਆਂਗੇ ਗੋਲੇ ਦਾ ਹੱਲ।
ਠੀਕ ਹੈ।
ਸੱਚੀ ਗੱਲ।
ਆਹੋ।
ਹੁਣ ਆਪਣੇ ਗੋਲੇ ਦਾ ਹੱਲ ਹੋ ਜਾਊਗਾ। ਚੱਲ ਆਪਾਂ ਹੁਣ ਰੋਟੀ ਪਾਣੀ ਖਾਈਏ, ਇਕੱਠੀਆਂ ਖਾਵਾਂਗੇ। ਚੱਲ ਜਾਇਆ ਕੰਮ ਜਿਹੜੇ ਜਾਣਾ।
ਠੀਕ ਆ। ਬਸ ਠੀਕ ਆ, ਫੇਰ ਕਰਦੇ ਆ ਦੇਬੋ ਦੇ ਗੋਲੇ ਦਾ ਹੱਲ।
ਚੰਗਾ। ਲੈ ਦੇਖ ਲਾ ਨੀ ਜੈ ਵੱਡਿਆਂ ਦੀ। ਆ ਜਾ ਆ ਜਾ, ਆਪਾਂ ਤਾਂ ਹੁਣ ਦੂਣਾ ਵਧੀਆ ਇਕੱਠੀਆਂ ਰਹਾਂਗੇ।
ਆ ਜਾ ਕੁੜੀਏ, ਉਹ ਘੰਟਾ ਲਵਾ ਦਿੰਦੇ ਤੁਸੀਂ ਇੱਥੇ।
ਮੰਮੀ।
ਮਾਂ।
ਹਾਂ ਹਾਂ।
ਹਾਂ ਪੁੱਤ।
ਕਿਉਂ ਰੌਲਾ ਪਾਇਆ, ਕੀ ਹੋ ਗਿਆ?
ਭੁੱਖ ਲੱਗੀ ਆ।
ਭੁੱਖ ਲੱਗੀ ਪਈ ਆ, ਰੋਟੀ ਲੱਗੀ।
ਲੈ ਆਉਣੇ ਆ ਪੁੱਤ, ਲੈ ਆਉਣੇ।
ਓਹੋ, ਕੋਈ ਨੀ, ਰੋਟੀ ਬਣੀ ਪਈ ਹੈਗੀ।
ਹੋਰ
ਰੋਟੀ ਨਹੀਂ ਖਾਂਦੇ ਆਪਾਂ, ਚੌਲ
ਹੋਰ ਹੁਣ ਕੀ ਕਰਨਾ?
ਹੋਰ ਕੀ ਖਾਓਗੇ?
ਖਾਵਾਂਗੇ।
ਚੌਲ ਤਾਂ ਮੈਂ ਕਹਿੰਦਾ ਤੈਨੂੰ ਕਿਤੇ ਹੋਰ ਨਾ ਬਣਾ ਦੇਣ। ਜਾ ਵੱਡੀ ਮੰਮੀ ਕੋਲ ਮਰਜ਼ੀ ਲਿਆ ਤੂੰ ਬਣਾ ਕੇ ਕੁਛ।
ਚੌਲ ਬਣਾਉਣ ਤੇ ਟਾਈਮ ਲੱਗ ਜੂਗਾ, ਕਿਹੜਾ ਰੋਟੀ ਬਣੀ ਪਈ ਹੈ, ਰੋਟੀ ਲਿਆ ਦੇਣਾ।
ਤੂੰ ਹੀ ਮਸਤੀ ਹੋਈ ਆ। ਉਹ ਦੇਖ ਲੈ, ਕਹਿੰਦਾ ਕੁਛ ਮਰਜ਼ੀ ਖਾ ਲੈ।
ਇਹਨੂੰ ਬਣਾ ਦੇ ਚੌਲ।
ਇਹ ਬਰਗਰ ਖਾ ਕੇ ਆਉਂਦਾ ਆਪਦੀ ਸਹੇਲੀ ਨਾਲ, ਨਾਲੇ ਕੁਲਚੇ।
ਉਹ ਲੈ, ਉਹੀ ਮਾਰੀ ਜਾਂਦੀ ਆ ਤਾਈ, ਤੈਨੂੰ ਪਤਾ ਤਾਂ ਹੈਗਾ ਤਾਂ ਮਰੀ
ਹੋਏ
ਖਾਧੇ ਨਹੀਂ ਸੀ ਮੈਂ, ਖਾਧੇ ਸੀ, ਖਾਧੇ ਸੀ ਮੰਮੀ ਨੇ
ਜਾਂਦੀ ਆ। ਉਹ ਬਹਿ ਜਾ।
ਕਿਹਦੇ ਨਾਲ? ਦੁਬਾਰਾ ਬੋਲੀ।
ਸਹੇਲੀ ਨਾਲ।
ਹਾਏ ਵੇ ਸੱਚੀ
ਲੈ ਸਹੇਲੀ ਕਿਹੜੀ ਉਹੀ ਮਾਰੀ ਜਾਂਦੀ ਆ।
ਹਾਂ, ਇਹਦੇ ਨਾਲ ਵੀ ਬਹਿੰਦੀ ਹੁੰਦੀ ਹੈ,
ਹਾਂ ਤੇਰੀ ਗੰਦਾ।
ਲੈ,
ਬਹਿੰਦੀ ਹੁੰਦੀ ਹੈ,
ਤੇਰੇ ਮਰੀ ਨਾ ਧੌਣ ਚ ਦਿਲ ਜਾ ਗਲ ਵੇਦੀ ਆਊ। ਮਰੀ ਜਾਂਦੀ ਨੇ ਭਕਾਈ, ਘੰਟਾ ਲਵਾ ਤਾ ਉਹੀ ਵੱਡੀ ਲੈਕਚਰ ਲਾਉਣ ਵਾਲੀ।
ਬਹਿੰਦੀ ਨਹੀਂ ਫਿਰ।
ਕੀ ਲਿਖਿਆ ਤੂੰ ਇਹਦੇ?
ਇਹ ਤੇ ਉਹ ਲਿਖਿਆ ਸਵਾਲ ਕੱਢਣੇ ਆ, ਦੇਖ
ਕੀ ਲਿਖਿਆ? ਆ ਸਵਾਲ ਕੱਢੇ ਨੇ ਆ। 2 ਲੱਖ ਚ 4000 ਘਟਾਤਾ, 2 ਲੱਖ ਚ 4000 ਘਟਾਇਆ, 1,60,000 ਰਹਿ ਗਿਆ ਸਿੱਧਾ।
ਫਿਰ ਇੱਥੇ ਹੀ ਦੇਖ ਕੇ ਦੱਸਿਆ ਤੈਂ।
ਉਹ ਬੈ ਜਾ, ਮੈਨੂੰ ਪਤਾ ਹੀ ਆ ਤੇਰਾ ਵੱਡੀ ਦਾ। ਮੈਂ ਕੀ ਕਿਹਾ ਹੈਗਾ? ਮੈਂ ਕਿਹਾ, ਮੈਂ 2 ਲੱਖ ਚ 4000 ਘਟਾਤਾ, 1,60,000 ਰਹਿ ਗਿਆ।
ਕਿੰਨੇ ਰਹਿ ਗਏ?
ਤੂੰ ਕਹਿੰਦੀ ਹਾਂ। ਉਹੀ ਮਰੀ, ਇਹੀ ਤੇਰੀ ਪੜ੍ਹਾਈ ਆ।
ਉਹ ਤੇ ਦੇਖ ਕੇ ਉਹ ਦੱਸਦਾ ਤੈਂ।
ਲੈ ਉਹ ਚ ਫਿਰ ਤੂੰ ਗਲਤੀ ਲਿਖੀ ਬੈਠੀ ਆ।
ਉਹ ਤਾਂ ਓਏ ਉਹ ਸਵਾਲ ਅੱਡਾ ਵੀ ਆ ਅੱਡਾ।
ਲਿਆ ਮਾਂ ਰੋਟੀ, ਇਹਨੂੰ ਲੈ ਜਾ ਪਰੇ, ਜਾਂ ਤੂੰ ਅੰਦਰ ਜਾ ਖਾ ਲਾ ਕੁੜੀਏ, ਮੇਰੇ ਕੋਲ ਨਾ ਬੈਠ ਬੂਠ।
ਹੈ ਨੀ ਮੰਮੀ, ਇਹ ਰੋਟੀ ਖਾਣ ਲਾਇਕ ਹੈ ਨੀ, ਬਸ ਇਹਨਾਂ ਨੂੰ ਦੇਣੀ ਹੈਗੀ।
ਜਾਂ ਤੂੰ ਵਗ ਜਾ ਉਹਦਾ, ਮੈਂ ਤਾਂ ਆਪੇ ਖਾ ਲੂੰਗਾ। ਜਾ ਭੱਜ ਜਾ।
ਨਹੀਂ, ਮੈਂ ਤਾਂ ਨਾਲ ਹੀ ਖਾਊਂਗੀ।
ਲੈ ਫੜ।
ਪਰੇ ਵਗ ਜਾ, ਆਪਦੀ ਹੋਰ ਪਵਾ ਲਾ।
ਹਾਏ, ਵਿੱਚ ਸਬਜ਼ੀ ਪਾਤੀ, ਮੈਂ ਨਹੀਂ ਖਾਂਦੀ,
ਕਿਉਂ?
ਲੈ ਦੱਸ।
ਮੈਂ ਚੌਲ ਹੀ ਖਾਊਂਗੀ।
ਜਾ ਇਹਨੂੰ ਚੌਲ ਹੀ ਲਿਆ ਦੇ।
ਆਥਣੇ ਖਾ ਲੂੰਗੀ ਮੈਂ,
ਫਿਰ ਮਟਰ ਚੌਲ ਬਣਾ ਦੂੰਗੀ, ਮਟਰ ਚੌਲ ਬਣਾ ਦੂੰਗੀ ਆਥਣੇ ਤੈਨੂੰ।
ਬਸ ਉਹਦੀ ਖਾ ਲੂੰਗੀ ਮੈਂ, ਉਹਦੀ ਖਾ ਲੂੰਗੀ।
ਹੈ
ਤਾਂ ਹੀ ਤਾਂ ਢਿੱਡ ਢੂਹੀ ਨਾ ਲੱਗਿਆ ਪਿਆ ਇਹਦਾ।
ਪਤਾ ਨਹੀਂ ਹੈਗਾ।
ਉਹ ਬਾਲੇ ਹੀ ਲੜਦੇ ਆ ਇਹਦਾ, ਬਾਲੇ ਹੀ ਲੜਦੇ ਹੈਗੇ ਦੱਸ।
ਜੇ ਮੇਰਾ ਵੱਜ ਗਿਆ ਨਾ ਕਿਆਰੀ ਚ ਮਾਰੂ।
ਦੇਖ ਲੈ ਮੰਮੀ ਨੂੰ ਡਾਲਾ ਨਹੀਂ, ਮੇਰੇ ਵੱਡੂ ਧਰ ਕੇ
ਮਰੀ ਜਾਂਦੀ ਰਹਿੰਦੀ ਆ। ਲੈ ਬੇਬੇ, ਗਰਮ ਤਾਂ ਕਰਕੇ ਨੀ ਲਿਆਈ ਗਈ।
ਗਰਮ ਕਰ।
ਉਹ ਠੰਡੀਆਂ ਹੋ ਗਈਆਂ ਹੋਣਗੀਆਂ।
ਤੇਰੀ ਤਾਈ ਲਿਆਈ ਹੈ ਪੁੱਤ, ਕੋਈ ਨਹੀਂ।
ਮੈਂ ਨੀ ਐ ਖਾਂਦਾ।
ਦੇਖੀ ਮੰਮੀ ਆਪਣੇ ਦੋ ਫਿਰਦੇ ਨੇ ਬਈ, ਰੋਟੀ ਇੱਕ ਵੀ ਨਹੀਂ ਗਰਮ ਲਿਆਈ ਕਰਕੇ।
ਹੋਰ ਰੌਲਾ ਤਾਂ ਉਹੀ ਆ, ਵਿੱਚ ਵੱਜਦਾ ਫਿਰਦਾ ਤਾਈ ਤੁਸੀਂ ਵੀ ਉਹੀ ਦੂਜੀ
ਓਹੋ, ਮੈਂ ਭੁੱਲ ਗਈ। ਵੈਸੇ ਤਾਂ ਆਪਦੇ ਕੰਮਾਂ 'ਚ ਹੀ ਉਲਝੇ ਹੁੰਦੇ ਆ। ਆਹ ਦੇਖ ਲੈ, ਤੁਸੀਂ ਹੁਣ ਦੋਨੇ ਜਾਣੇ ਖੌਰੂ ਪਾਈ ਜਾਂਦੇ ਹੋ।
ਤੇ ਮੇਰੀ ਮੰਮੀ ਨੂੰ ਤਾਈ ਨਾ ਕਿਹਾ ਕਰਨ ਵਾਲੀ
ਵੱਡੀ ਮੰਮੀ ਦਾ ਕਹਿਣਾ ਹੁੰਦਾ ਉਹਦਾ, ਫਿਰ ਤਾਈ ਕਹਿ ਦਿੰਦਾ ਕਦੇ ਕਦੇ।
ਕਿਹਾ ਨਾ ਕਰ ਬਈ।
ਚੱਲ ਚੰਗਾ, ਲਿਆ ਦਿੰਨੇ ਆ ਜੀ।
ਚੰਗਾ ਲੈ ਫੋਨ ਦੇਈ ਮਾੜਾ ਤੇਰਾ, ਮੇਰਾ ਨੈਟ ਮੁੱਕ ਗਿਆ। ਹੌਟਸਪੌਟ
ਵੱਡਾ ਸਿਆਣਾ ਕਿਉਂ
ਕਰ ਲੈਣ ਦੇ 2 ਮਿੰਟ।
ਹੋਰਾ ਵੀ ਨਹੀਂ ਬਈ, ਮੈਂ ਪੜ੍ਹਨਾ ਤਾਂ ਨਾ ਊਂ ਦੇਖਣਾ, ਦੇਖ ਲਾ।
ਲਿਆਉਂ ਦਿਖਾ ਦੇ।
ਨੈਟ ਉਹ ਹੌਟਸਪੌਟ ਨਾ ਕਰ ਲਈ,
ਲੈ ਫਿਰ ਹੌਟਸਪੌਟ ਹੀ ਕਰੂੰ ਹੁਣ ਮੈਂ, ਹੋਰ ਇਹ ਚ ਕੀ ਹੈਗਾ?
ਰਹਿਣ ਦੇ ਬਸ, ਉਰੀ ਪਿਆ ਤਾਂ ਇੱਧਰ ਹੀ ਪਿਆ। ਨੈਟ ਹੀ ਬੰਦ ਕਰ ਰੱਖਿਆ ਸਰਕਾਰ ਨੇ, ਕਰਤਾ ਤੇਰੇ ਵਾਲਾ।
ਕਿਉਂ?
ਮੈਂ ਤਾਂ ਇਹ ਕਹਿੰਦੀ ਆ, ਇੱਥੇ ਕਿ ਬੈਠੇ ਦੋਨੇ ਜਾਣੇ ਕਰੀ ਜਾਂਦੇ ਹੋ ਨਖਰੇ, ਰਸੋਈ 'ਚ ਹੀ ਆ ਜਾਓ, ਗਰਮ ਗਰਮ ਲੈਂਦੀ ਲੈਂਦੀ ਫੜਾ ਦਿੰਨੀ ਆ ਰੋਟੀ।
ਪਤਾ ਹੀ ਸੀ।
ਬਸ। ਹਾਂ ਚਲੋ, ਦੋਨੇ ਜਾਣੇ ਆ ਜਾਓ।
ਚੱਲ ਮੈਨੂੰ ਲਾ ਦੇ ਬੇਬੇ, ਤੇ ਇਹਨੇ ਤਾਂ ਚੌਲ ਹੀ ਖਾਣੇ ਇਹਨੇ ਤਾਂ। ਉਹ ਮੇਰੇ ਚੱਪਲਾਂ ਕਿੱਥੇ? ਚੱਪਲਾਂ ਤੇ ਲਿਆ ਦੇ ਮੇਰੇ।
ਕਿਉਂ ਗਰਮ ਰੋਟੀ ਤਾਂ ਖਾਊਂ ਮੈਂ ਵੀ।
ਹਾਂ ਚਲੋ, ਆ ਜਾ ਆ ਜਾ, ਆ ਜਾ।
ਚੱਲ ਐਂ ਫਸਾ ਲਿਆ ਉਹਨਾਂ ਦਾ ਬੂਟ ਜੀ।
ਪਰ ਕੀ ਕਰਦੀ ਸੀ?
ਨੀ ਭੈਣੇ, ਆ ਸਫਾਈਆਂ ਕਰਦੀ ਸੀ। ਮੈਂ ਕਿਹਾ ਚੱਲ ਇਧਰੋਂ ਪਾਲਕ ਜਾਂ ਤਾਂ ਪੱਟਤਾ, ਇੱਥੇ ਕੁਝ ਹੋਰ ਲਾ ਦਾਂਗੇ, ਨਾਲੇ ਸਬਜੀ ਸੁਬਜੀ 'ਚ ਧਨੀਆ ਪਾਇਆ ਜਾਂਦਾ ਹੈਗਾ, ਆਹ ਲੈ ਕੇ ਜਾਂਦੀ ਸੀ ਤੋੜ ਕੇ।
ਹਾਂ, ਅੱਛਾ, ਧਨੀਆ ਤੋੜਨ ਆਈ।
ਹੋਰ।
ਕੀ ਬਣਾਇਆ ਸਬਜ਼ੀ ਤਾਂ?
ਅੱਜ ਅਸੀਂ ਮੇਥੇ ਬਣਾਏ ਸੀਗੇ।
ਅੱਛਾ, ਭੁਰਜੀ ਬਣਾਈ ਹੈ।
ਹਾਂ, ਭੁਰਜੀ ਬਣਾਈ ਐ।
ਮੇਰਾ ਤਾਂ ਆਪ ਬਹੁਤ ਜੀ ਕਰਦਾ।
ਸੱਚੀ ਖਾਣੀ ਐ?
ਖਾ ਦੇਂਗੀ ਤਾਂ ਖਾ ਲੂੰਗੀ।
ਨੀ ਖਵਾ ਦੂੰ ਤੈਨੂੰ, ਦੱਸ ਭੁਰਜੀ ਤੂੰ ਜੋ।
ਪਰ ਧਨੀਆ ਬਹੁਤ ਸੋਹਣਾ ਹੋਇਆ ਹੈ ਤੁਹਾਡਾ।
ਹਾਂ, ਧਨੀਆ ਤਾਂ ਸਾਡਾ ਦੇਸੀ ਐ, ਦੇਖ ਤਾਂ ਸਹੀ। ਇਹ ਸੇਵਾ ਕਰਦੇ ਆ ਵਧੀਆ ਦੇਸੀ ਘਿਓ ਇਹ।
ਬੈਂਗਣ ਲੱਗਣੋਂ ਹਟ ਗਏ ਹੁਣ ਤੁਹਾਡੇ।
ਬਸ ਉਹ ਨਾ ਥੋੜਾ ਕੋਈ ਅੱਜ ਕੱਲ ਹਵਾ ਹੀ ਇਹੋ ਜਿਹੀ ਹੈਗੀ, ਫੁੱਲ ਫਲ ਜੇ ਝੜ ਗਏ।
ਨੀ ਕੁਲਵਿੰਦਰ?
ਹਾਂ, ਕੁਲਵਿੰਦਰ ਅੰਦਰ ਹੀ ਹੈਗੀ, ਕੰਮ ਕਰੀ ਜਾਂਦੀ ਸੀਗੀ ਉਹ ਵੀ।
ਅੱਛਾ,
ਹਾਂ, ਚੱਲੀਏ ਫਿਰ ਅੰਦਰ।
ਡੰਗਰਾਂ ਡੁੰਗਰਾਂ ਦਾ ਨਵੇੜ ਤੂੰ?
ਬਸ ਉਹ ਰਲ ਮਿਲ ਕੇ ਜੇ ਤੈਨੂੰ ਪਤਾ ਜਿਵੇਂ ਕੱਢ ਲੈਂਦੇ ਹੁੰਦੇ ਆ ਕੰਮ ਕਾਰ ਅਸੀਂ, ਹੋਰ ਕੀ। ਉਹ ਇੱਕ ਪਾਸੇ ਉਹ ਕਰ ਲੈਂਦੀ, ਇੱਕ ਪਾਸੇ ਮੈਂ ਲੱਗ ਜਾਂਦੀ ਆ। ਇੱਥੇ ਆਏ ਗਏ ਦਾ ਘਰ।
ਹਜੇ ਮੈਨੂੰ ਲੱਗਦਾ ਤੂੰ ਨਿਕਲੀ ਨਹੀਂ ਰਸੋਈ ਰਸੋਈ ਚੋਂ।
ਨਹੀਂ ਕੀ ਹੁੰਦਾ ਹੈਗਾ, ਉਹਨੇ ਕਰ ਲਿਆ ਕੰਮ ਕਿ ਮੈਂ ਕਰ ਲਿਆ, ਕੁਛ ਨਹੀਂ ਹੁੰਦਾ ਇਹ ਗੱਲਾਂ ਨਾਲ। ਤਾਂ ਹੀ ਤਾਂ ਫਿਰ ਮੈਂ ਹੁਣ ਇੱਧਰ ਸਫਾਈ ਕਰੀ ਜਾਂਦੀ ਆ, ਮੈਂ ਕਿਹਾ ਚੱਲ ਅੱਜ ਮੈਂ ਕਰਦੀ ਆ, ਉਹ ਤਾਂ ਹੁੰਦਾ ਨਹੀਂ ਇੰਨਾ।
ਅੱਛਾ, ਤੂੰ ਉਹੀ ਭੋਲੀ ਦੀ ਭੋਲੀ ਹੋ ਰਹੀ ਹੈ।
ਹੋਰ। ਨੀ ਭੋਲੀ ਨੂੰ ਕੀ ਹੁੰਦਾ ਹੈ, ਦੱਸ ਭੋਲੀ ਵਾਲੀ ਕੀ ਗੱਲ ਹੈ ਇਹ ਚ?
ਚੱਲ ਛੱਡ ਨੀ, ਤੂੰ ਤਾਂ ਮੈਨੂੰ ਅੱਜ ਉਹ ਕਰ, ਰੋਟੀ ਖਿਲਾ, ਮੈਨੂੰ ਤਾਂ ਬਹੁਤ ਭੁੱਖ ਲੱਗੀ ਪਈ ਹੈ।
ਕੀ? ਅੱਛਾ, ਤੇ ਤੁਸੀਂ ਕਿਤੇ ਨੂੰਹ ਨੇ ਕੀ ਬਣਾਇਆ?
ਲੈ ਨੂੰਹ ਨੇ ਬਣਾਇਆ, ਮੈਂ ਤਾਂ ਬਾਹਰੋਂ ਹੀ ਖੜੀ ਖੜੀ ਲੰਘ ਆਈ, ਮੈਂ ਤਾਂ ਦੇਖਿਆ ਵੀ ਨਹੀਂ।
ਚੱਲ ਆ ਜਾ ਫਿਰ, ਆ ਜਾ, ਆ ਜਾ ਅੰਦਰ। ਆਇਆ ਕਰ ਦੇਬੋ, ਆ ਜਾ, ਬਹਿ ਜਾ।
ਬਹਿ ਗਈ ਨੀ।
ਹੁਣ ਦੱਸ ਕੀ ਖਾਣਾ ਤੂੰ?
ਮੈਂ ਤਾਂ ਉਹੀ ਕਹਿੰਦੀ ਸੀ, ਮਹਾਂ ਭੁਰਜੀ ਨਾਲੇ ਦੋ ਰੋਟੀਆਂ ਦੇ।
ਉਹ ਕੋਈ ਨਹੀਂ, ਚਾਹ ਵੀ ਬਣਾ ਕੇ ਦੇਉ ਤੈਨੂੰ ਵਧੀਆ। ਕੀ ਗੱਲ ਹੈ, ਤੇਰਾ ਆਪਦਾ ਘਰ ਹੈ।
ਚੱਲ ਚਾਹ ਨਹੀਂ ਮੈਂ ਪੀਣੀ, ਮੇਰੇ ਗੈਸ ਬਣਦੀ ਆ।
ਚੱਲ ਮੈਂ ਮੰਗਾਉਣੀ ਆ, ਉਹਨੂੰ ਕਹਿਨੀ ਆ। ਕੁੜੇ ਕੁਲਵਿੰਦਰ, ਆ ਸਬਜ਼ੀ ਲੈ ਕੇ ਆਈ, ਭੁਰਜੀ ਪਾਈ ਆ ਇਹਨੂੰ ਕਰਾਂ ਕੌਲੀ ਚ। ਹਾਂ ਲੈ ਕਿਉਂ ਨਹੀਂ ਲਿਆਊਗੀ, ਕੁਛ ਨਹੀਂ ਹੁੰਦਾ।
ਤੇਰੇ ਕਹੇ ਤੇ ਲਿਆ ਦੂਗੀ?
ਐ ਤਾਂ ਤੇਰੀ ਵੀ ਸਹੇਲੀ ਆ ਉਹ, ਭੈਣ ਐ, ਤਾਂ ਕੀ ਗੱਲ ਹੈਗੀ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਚਲਾਕ ਬਹੁਤ ਆ।
ਨਹੀਂ ਚੱਲ ਕੋਈ ਨਾ, ਚਲਾਕ ਨੂੰ ਕੀ ਹੁੰਦਾ ਹੈ।
ਹਾਂਜੀ,
ਉਹ ਭੁਰਜੀ ਕਹਿੰਦੀ ਸੀਗੀ ਮੈਂ।
ਕਿਹੜੀ ਖਾਣੀ ਹੈ, ਮੇਥਿਆਂ ਵਾਲੀ ਕਿ ਪਾਲਕ ਵਾਲੀ?
ਨਾਲੇ ਤਾਂ ਇਹ ਕਹਿੰਦੀ ਮੇਥਿਆਂ ਵਾਲੀ ਬਣਾਈ ਆ।
ਮੇਥੇ ਬਣਾਏ ਆ ਆਪਾਂ।
ਨਾ, ਮੈਂ ਤਾਂ ਦੋਹੇ ਬਣਾਈ ਆ, ਨਾਲੇ ਪਾਲਕ ਵਾਲੀ ਨਾਲੇ ਮੇਥਿਆਂ ਵਾਲੀ। ਦੱਸ ਕਿਹੜੀ ਖਾਣੀ ਹੈ?
ਕੀ ਹੋ ਗਿਆ?
ਕਿਹੜੀ ਖਾਣੀ ਆ ਬੋਲ।
ਮੇਥਿਆਂ ਵਾਲੀ ਉਹ ਖਵਾ ਦੇ।
ਏਦਾਂ ਮੇਥਿਆਂ ਵਾਲੀ ਖਵਾ ਦੇ।
ਉਹ ਖਵਾ ਦਿਓ ਭਾਈ, ਇਹ ਤਾਂ ਬਹੁਤ ਸਿਆਣੀ ਹੈ, ਇਹ ਤਾਂ ਲੋਕਾਂ ਦੇ ਵਧੀਆ ਨਿਬੇੜੇ ਕਰਦੀ ਆ। ਉਹ ਤਾਂ ਜਿਹਦੇ ਘਰੇ ਵਗ ਜਾਂਦੇ ਉਸ ਦੇ ਘਰ ਪੱਟ ਦਿੰਦੀ ਆ।
ਹਾਂ,
ਨਾ ਕੀ ਤੁਸੀਂ ਗੱਲਾਂ ਜਿਹੀਆਂ ਕਰੀ ਜਾਂਦੇ ਹੋ?
ਤੇ ਹੋਰ ਆ ਦੇਬੇ ਕੇ ਘਰ ਉਹਨਾਂ ਦੇ ਜਾਂਦੀ ਰਹੀ, ਦੇਖ ਉਹਨਾਂ ਨੂੰ ਅੱਡ ਕਰਾਤਾ, ਆ ਸੰਤ ਕੇ ਜਾਂਦੀ ਰਹੀ ਉਹਨਾਂ ਨੂੰ ਅੱਡ ਕਰਾਤਾ।
ਲੈ ਲੈ, ਆਪਣੇ ਲੱਛਣਾਂ ਤੋਂ ਅੱਜ ਹੋਏ ਨੇ, ਮੈਂ ਕਾਹਨੂੰ ਕਰਾਏ ਨੇ?
ਮੈਂ ਦੱਸਾਂ ਗੱਲ ਤੁਹਾਨੂੰ, ਤੁਸੀਂ ਦੋ ਜਾਣੇ ਇਹਨੂੰ ਫੜ ਕੇ ਬੰਨ ਲਓ ਨਾ।
ਲੈ ਹੈਂ, ਤੁਸੀਂ ਮੈਨੂੰ ਬੰਨੇਗੀਆਂ ਪੁੱਤ?
ਉਹ ਕੋਈ ਨੀ, ਕੋਈ ਨੀ, ਆਏ ਨੀ ਕਹਿੰਦਾ, ਛੇਡਾ ਕਰਦਾ, ਬੰਨ ਕੇ ਰੋਟੀ ਖਵਾਵਾਂਗੇ। ਆ ਜਾ, ਆ ਜਾ, ਪੂਰੀਆਂ ਪੂਰੀਆਂ, ਆ ਜਾ, ਆ ਜਾ।
ਨਾ ਨਾ, ਤੁਸੀਂ ਮੈਨੂੰ ਆ ਜਾ ਆ ਜਾ।
ਹਾਏ ਹਾਏ, ਨੀ ਕਿਵੇਂ ਮੇਰੇ ਨਾਲ ਧੱਕਾ ਕਰਦੀਆਂ ਨੇ। ਹਾਏ ਹਾਏ, ਮੈਨੂੰ ਕਾਹਤੇ ਬੰਨੀ ਜਾਂਦੀ ਆ ਤੁਸੀਂ?
ਚੱਲ ਚੱਲ ਕੱਸ ਕੇ। ਹੁਣ ਤੈਨੂੰ ਨਹੀਂ ਪਤਾ ਕਾਹਤਾ ਬੰਨੀ ਭੁਰਜੀ ਖਵਾਉਣੀ ਹੈ ਵਧੀਆ ਤੈਨੂੰ ਅੱਜ।
ਉਹ
ਨਾ ਨਾ, ਮੈਨੂੰ ਨੀ ਭੁਰਜੀ ਦੀ ਲੋੜ ਹੈਗੀ, ਮੈਨੂੰ ਜਾਣ ਦਿਓ।
ਸਮਾਰ ਕੇ ਬੰਨ ਦਿਓ।
ਭੁਰਜੀ ਬਣਾਈ ਹੈ, ਖਾ ਕੇ ਜਾਈ।
ਹਾਂ ਖਾ ਕੇ ਜਾਈ।
ਨਾ ਨਾ,
ਉਹ ਸਮਾਰ ਕੇ ਬੰਨ ਦਿਓ, ਇਹ ਤਾਂ ਇਹੋ ਜਿਹੀ ਮੋਟੀ ਆ, ਨਿੰਮ
ਨਹੀਂ ਖਾ ਕੇ
ਮੈਂ ਤਾਂ ਕਿੱਥੇ ਪੰਗਾ ਹੀ
ਜਿਹਾ ਪੱਟ ਕੇ ਲੈ ਜੂ।
ਨਹੀਂ, ਤੂੰ ਸਮਾਰ ਕੇ ਬੰਨ ਤੂੰ, ਹੁਣ ਨਹੀਂ
ਲੈ ਲਿਆ।
ਹਾਂ
ਇਹ ਖਲਾ ਸਕਦੀ।
ਹਾਏ
ਹੁਣ ਦੱਸ, ਹੁਣ ਦੱਸ ਤੈਨੂੰ ਕੀ ਚਾਹੀਦਾ ਸਾਡੇ ਦੋਨਾਂ ਚੋਂ?
ਨਾ, ਮੈਨੂੰ ਤਾਂ ਕੁਛ ਨਹੀਂ ਚਾਹੀਦਾ ਭਾਈ, ਮੈਨੂੰ ਛੱਡ ਦੋ ਆ।
ਹਾਂ ਛੱਡ ਦੇ।
ਹੁਣ ਸਾਨੂੰ ਅੱਡ ਕਰਾਉਣਾ
ਨਾ, ਮੈਂ ਨਹੀਂ ਤੁਹਾਨੂੰ ਅੱਡ ਕਰਾਉਂਦੀ ਹੈਗੀ।
ਨਾ? ਹੁਣ ਦੱਸ ਕਿਹੜਾ ਮੁੰਡਾ ਅੰਗਰੇਜ਼ੀ ਚਲਾਉਣਾ ਸੀ, ਕਿਹੜਾ ਬੱਚਾ ਪੰਜਾਬੀ ਚਲਾਉਣਾ, ਸਾਰਾ ਦੱਸ ਕੇ ਜਾ ਹੁਣ ਸਾਨੂੰ।
ਹਾਂ
ਨਾ ਤੁਹਾਨੂੰ ਦੁੱਖ ਕੀ ਹੈ? ਕੋਈ ਅੰਗਰੇਜ਼ੀ ਪੜ੍ਹੇ, ਕੋਈ ਪੰਜਾਬੀ ਚ ਪੜ੍ਹੇ, ਮੈਨੂੰ ਨਹੀਂ ਸਮਝਦਾ ਘਰ ਪੱਟ ਕੇ ਤੁਹਾਨੂੰ ਕੀ ਮਿਲਦਾ ਕਿਸੇ ਦਾ।
ਲੋਕਾਂ ਦੇ ਘਰ ਪੱਟਣ ਜਾਣਦੀ ਹੈ।
ਕਹਿੰਦਾ ਇਹ ਜੀ ਪਈ ਐ ਨੁੱਗੇ ਵਰਗੀ, ਕਦੇ ਕਿੱਧਰ ਵਾਗੀ ਕਦੇ ਕਿੱਧਰ ਵਾਗੀ।
ਉਹ ਕਹਿਣਾ ਤਾਂ ਹੈ ਨਹੀਂ ਸੀਗਾ, ਗੁੱਜਰਾਂ ਦੀ ਝੋਟੀ ਵਰਗੀ ਪਈ ਆ,
ਹਾਂ, ਡਰ ਨਹੀਂ ਡੁੱਕਰ ਨਹੀਂ ਕਿਸੇ ਦਾ,
ਹਾਂ
ਖਾ ਖਾ ਫੁੱਲੀ ਜਾਂਦੀ ਆ ਖਲੋਲੋ ਮੈਨੂੰ।
ਫੁੱਲੀ ਜਾਂਦੀ ਹੈ।
ਹਾਏ ਹਾਏ, ਛੱਡ ਦੋ,
ਡਰ ਨਹੀਂ ਡੁੱਕਰ
ਹੁਣ
ਮੇਰਾ ਢਿੱਡ ਕੁੱਟ ਹੋ ਗਿਆ।
ਨਹੀਂ ਛੱਡਦੇ ਜਿੰਨਾ ਚਿਰ ਤੇਰੀ ਨੂੰਹ ਪੁੱਤ ਨਹੀਂ ਛਡਾਉਣਾ ਦੇ, ਅਸੀਂ ਛੱਡਦੇ ਨਹੀਂ। ਜਿਵੇਂ ਨੀ ਛੱਡਦੇ, ਤੇਰੀ ਨੂੰਹ ਨੂੰ ਪਤਾ ਲੱਗੇ ਤੇਰੀ ਕਰਤੂਤ ਦਾ ਵੀ ਆਹ ਕਰਤੂਤਾਂ ਕਰੇ ਲੋਕਾਂ ਦੇ ਘਰ ਪੱਟਦੀ ਹੈ।
ਪਤਾ ਲੱਗੇ ਤੇਰੀ ਨੂੰਹ ਨੂੰ ਕਰਤੂਤਾਂ ਦਾ ਵੀ ਤੂੰ ਕੀ ਕਰਦੀ ਫਿਰਦੀ ਹੈਗੀ, ਸਮਝ ਗਈ ਨਾ? ਲੋਕਾਂ ਦੇ ਘਰ ਪੜਦੀ ਐ ਤੂੰ।
ਨਾ ਨਾ, ਉਹਨੂੰ ਨਾ ਦੱਸਿਓ, ਤਾਂ ਜਿਹੜੀਆਂ ਦੋ ਰੋਟੀਆਂ ਮੈਨੂੰ ਦਿੰਦੀ ਆ, ਉਹ ਵੀ ਨਹੀਂ ਦੇਣੀਆਂ
ਕਿਉਂ ਨਾ ਦੱਸੀਏ
ਲੈ
ਉਹਨੇ।
ਨਾ ਸਮਾਂ ਤੂੰ ਲੈ ਕੇ ਇਹਨਾਂ ਨੇ,
ਹੁਣ ਆਪਦਾ ਫਿਕਰ ਹੋ ਗਿਆ ਇਹਨੂੰ।
ਆਹ
ਤੂੰ ਲੈ ਕੇ ਆ।
ਉਹ ਤਾਂ ਪਹਿਲਾਂ ਹੀ ਨਹੀਂ ਮੈਨੂੰ ਸੰਘੀਲਦੀ।
ਦੂਜੇ ਦਾ ਫਿਕਰ ਨਹੀਂ।
ਹਾਂ ਹੁਣ ਆਪਦਾ ਫਿਕਰ ਹੋ ਗਿਆ ਤੇ ਸਾਡੇ ਘਰ ਚ ਅੱਗ ਪਾਉਣੀ ਹੈਗੀ ਤੂੰ।
ਹਾਂ, ਛੱਡ ਦੇ, ਨਹੀਂ ਛੱਡਦੇ, ਨਹੀਂ ਛੱਡਦੇ ਅਸੀਂ ਜਿੰਨਾ ਚਿਰ ਤੇਰੀ ਨੂੰਹ ਨਹੀਂ ਆਉਂਦੀ।
ਹਾਏ ਹਾਏ
ਕਿਉਂ ਹੁਣ ਕਿਵੇਂ ਲੱਗਦਾ? ਆਏ ਹਾਏ ਆਏ ਹਾਏ, ਤੇ ਜੇ ਸਾਡੇ ਘਰ ਚ ਅੱਗ ਪਾਉਂਦੀ ਸੀ ਉਦੋਂ ਤੈਨੂੰ ਆਇਆ ਤਰਸ ਸਾਡੇ ਤੇ?
ਹੁਣ ਚੁੱਪ ਕਰਕੇ ਖੜ ਗਈ, ਹੱਦ ਹੋ ਗਈ ਇਹਦੀ ਤਾਂ, ਹੁਣ ਨਹੀਂ ਬੋਲਦੀ।
ਹਾਂ ਹੱਦ ਹੀ ਹੋਈ ਹੈਗੀ ਉਹਨੂੰ।
ਬਥੇਰੇ ਘਰ ਪੱਟ ਤੇ ਤੂੰ ਹੁਣ ਲੋਕਾਂ ਦੇ ਜਾਏਂਗੀ, ਲਾਏਂਗੀ ਲੋਕਾਂ ਨੂੰ ਲੁੱਤੀਆਂ ਇਹੋ ਜਿਹੀਆਂ।
ਹਾਂ
ਹਾਏ ਹਾਏ, ਅਮਨ ਛਡਾ ਲਾ ਮੈਨੂੰ, ਦੇਖ ਲਾ।
ਹਾਏ ਹਾਏ ਹਾਏ, ਚਾਚੀ ਆ ਕੀ ਕਰਤਾ ਤੁਸੀਂ ਨੇ?
ਨਾਲੇ ਇਹਨਾਂ ਨੂੰ ਮੈਂ ਕੁਛ ਕਿਹਾ ਵੀ ਨਹੀਂ, ਮੈਨੂੰ ਧੱਕੇ ਨਾਲੇ ਬੰਨ ਲਿਆ।
ਇੱਕ ਮਿੰਟ ਬੇਬੇ, ਤੂੰ ਕੀ ਕਰਨ ਆਈ ਸੀ? ਮੈਂ ਤਾਂ ਸਾਰੇ ਘਰਾਂ 'ਚ ਦੇਖ ਆਈ।
ਮੈਂ ਤਾਂ ਉੱਥੇ ਨੰਗੀ ਜਾਂਦੀ ਸੀ, ਮੈਨੂੰ ਧੱਕੇ ਨਾਲੇ ਘੜੀਸ ਲਿਆਈਆਂ।
ਹੋਰ ਧੱਕੇ ਨਾਲ ਬੰਨ ਲਿਆ, ਦੇਖ ਲੈ ਹਜੇ ਵੀ ਸ਼ਰਮ ਨਹੀਂ ਆਉਂਦੀ ਇਹਨੂੰ।
ਹਾਂ ਪਾਗਲਾ ਨਾ
ਕਿਉਂ ਚਾਚੀ, ਕੀ ਕਰਤਾ ਇਹ ਜਾ?
ਕਿਉਂਕਿ ਆਹ ਦੇਖ ਲੈ, ਇਹ ਤੋਂ ਚੱਲੀਆਂ ਨਹੀਂ ਜਾਂਦੀਆਂ ਵੀ ਦਰਾਣੀ।
ਉਹ ਗੱਲ ਸੁਣ ਭਾਈ, ਇਹਨਾਂ ਨੂੰ ਕਿ ਮੈਂ ਦੱਸਦਾ ਤੈਨੂੰ, ਇਹ ਤਾਂ ਕੋਈ ਚੱਜ ਦਾ ਕੰਮ ਜਦੋਂ ਘਰੇ ਆ ਜਾਂਦੀ ਆ, ਤੂੰ ਆ ਕੰਮ ਨਹੀਂ ਕਰਦੀ, ਇਹਦੇ ਕੋਲ ਕੁਝ ਹੋਰ ਆ, ਇਹਦੇ ਕੋਲ ਕੁਝ ਹੋਰ ਆ, ਮੇਰੇ ਕੋਲ ਕੁਝ ਹੋਰ ਆ, ਐਵੇਂ ਲੜਾਈ ਜਾਂਦੀ ਆ, ਘਰ ਪੱਟ ਸੌਦਾ।
ਹਾਂ ਹਾਂ
ਦੇਖ ਲੈ ਬੇਬੇ, ਘਰੇ ਤਾਂ ਤੂੰ ਬਥੇਰਾ ਕੁਛ ਕਰਦੀ ਦੀ, ਤੂੰ ਤਾਂ ਆਂਢ ਗੁਆਂਢ ਨੂੰ ਨੀ ਲੜਾ ਮਾਰਿਆ।
ਨਾ ਘਰੇ ਵੀ ਭਾਈ ਆਹੀ ਕੁਛ ਕਰਦੀ ਆ ਇਹ।
ਹਾਂ ਚਾਚਾ ਜੀ, ਇਹੀ ਕੁਛ ਕਰਦੀ ਐ ਇਹ ਘਰੇ ਵੀ।
ਓ ਹੋ ਹੋ, ਮਾੜੇ ਮੋਟੇ ਭਾਈ ਸਿੱਖਿਆ ਦੇ ਦਿਓ।
ਦੇਖ ਲੈ
ਇਹਨੂੰ ਬੰਨ ਕੇ ਰੱਖਿਆ ਕਰ, ਬਾਹਰ ਨਾ ਨਿਕਲ ਦਿਆ ਕਰ, ਲੋਕਾਂ ਦੇ ਘਰ ਪੱਟਦੀ ਹੈ।
ਮੈਂ ਤਾਂ 10 ਘਰ ਜਾ ਆਈ ਵੀ ਸਾਡੀ ਬੇਬੇ ਆਈ ਹੈ, ਬੇਬੇ ਆਈ ਹੈ।
ਦੇਖ ਲੈ
ਮੈਨੂੰ ਕੀ ਪਤਾ ਇੱਥੇ ਚੀਕਾਂ ਜਿਹੀਆਂ ਵੱਜਦੀਆਂ ਸੁਣੀਆਂ ਨੇ, ਮੈਂ ਕਿਹਾ ਚੱਲ ਉਰੇ ਹੋਣੀ ਐ।
ਹੁਣ ਅੱਖਾਂ ਰਬਾਉਂਦੀ ਆ, ਦੇਖ ਲੈ।
ਇਹ ਤਾਂ ਹਾਂ ਕਿ ਹਾਂ, ਫੌਜੀ ਦਾ ਮੁੰਡਾ ਅੰਗਰੇਜ਼ੀ ਸਕੂਲ 'ਚ ਪੜ੍ਹਦਾ, ਤੇਰੀ ਕੁੜੀ ਪੰਜਾਬੀ 'ਚ ਪੜ੍ਹਦੀ ਹੈ।
ਇਹਨੇ ਲੈਣੇ ਦੇਣੇ ਕਿ ਅੰਗਰੇਜ਼ੀ ਪੜ੍ਹੇ, ਕੋਈ ਪੰਜਾਬੀ ਚ ਪੜ੍ਹੇ, ਕੋਈ ਉਰਦੂ ਪੜ੍ਹੇ।
ਹਾਂ, ਮੈਨੂੰ ਐਂ ਦੱਸ ਬੇਬੇ, ਤੈਂ ਆਪਦੇ ਪੋਤਾ ਪੋਤੀ ਕਾਹਦੇ ਚ ਲਾਏ ਨੇ? ਉਹ ਵੀ ਤਾਂ ਸਰਕਾਰੀ ਚ ਧੱਕੇ ਖਾਂਦੇ ਨੇ। ਤੂੰ ਲੋਕਾਂ ਨੂੰ ਸਿੱਖਿਆ ਦਿੰਦੀ ਫਿਰਦੀ ਐ।
ਹੁਣ ਜਵਾਬ ਦੇ ਤੇਰੀ ਨੂੰਹ ਨੂੰ।
ਚੱਲ ਪੁੱਤ, ਮੇਰੇ ਤੋਂ ਗਲਤੀ ਹੋ ਗਈ, ਛਡਾ ਦੇ ਹੁਣ ਤਾਂ ਇਹਨਾਂ ਨੂੰ ਕਹਿ ਦੇ।
ਬੇਬੇ, ਜੀ ਤਾਂ ਮੇਰਾ ਕਰਦਾ ਨੀ ਵੀ ਤੈਨੂੰ ਛਡਾ ਦਾਂ।
ਨਾ, ਮੈਂ ਹੁਣ ਨਹੀਂ ਘਰ ਤੋਂ ਬਾਹਰ ਵੀ ਨਹੀਂ ਆਉਂਦੀ, ਮੈਂ ਤਾਂ ਘਰੇ ਹੀ ਸਾਰਾ ਕੰਮ ਤੇਰੇ ਨਾਲ ਕਰਾਇਆ ਕਰੂੰ।
ਉਹ ਬਾਹਰ ਦੀ ਗੱਲ ਨਹੀਂ ਹੁੰਦੀ ਭਾਈ, ਗੱਲ ਸੁਣ, ਜੇ ਬਾਹਰ ਜਾਣ ਦਾ ਕੀ ਆ, ਬਾਹਰ ਤਾਂ ਜਾਣਾ ਹੀ ਆ, ਪਰ ਬਾਹਰ ਜਾ ਕੇ ਆਹ ਕੰਮ ਨਾ ਕਰੋ ਨਾ, ਅਗਲੀ ਚੰਗੀ ਸਿੱਖਿਆ ਦਿਓ। ਜੇ ਕੋਈ ਅੱਡ ਹੁੰਦਾ ਭੈਣ ਭਾਈ, ਉਹਨੂੰ ਵੀ ਕਹੋ ਇਹ ਕੰਮ ਭਾਈ ਤੁਹਾਡੇ ਵਾਸਤੇ ਠੀਕ ਨਹੀਂ, ਇਕੱਠਿਆਂ ਨਾਲ ਦੀ ਰੀਸ ਨਹੀਂ ਹੁੰਦੀ, ਅੱਡ ਤਾਂ ਜਦੋਂ ਮਰਜ਼ੀ ਹੋ ਜਾ, ਫਿਰ ਤੈਨੂੰ ਕਿਹੜਾ ਮਾੜਾ ਕਹੂਗਾ। ਗੱਲ ਕਰ, ਤੁਸੀਂ ਜਦੋਂ ਅਗਲੇ ਘਰੇ ਜਾ ਕੇ ਉਹ ਫੂਸ ਪਾਉਣੇ ਆ, ਉਹ ਕੰਮ ਗਲਤ ਹੁੰਦਾ ਗੱਲ ਆ।
ਆ ਨੂੰਹ ਤੋਂ ਮਾਫੀ ਮੰਗ ਲੈ, ਹਜੇ ਵੀ ਚੰਗੀ
ਉਹ
ਸਾਨੂੰ ਤਾਂ ਨਾ
ਰਹੇਗੀ ਜੇ ਰੋਟੀ ਖਾਣੀ ਐ ਤੂੰ।
ਇਹ ਤੋਂ ਤਾਂ ਕੀ ਮਾਫੀ ਮੰਗਣੀ ਆ, ਇਹ ਤਾਂ ਵਿਚਾਰੀ ਕੀ ਕਹਿੰਦੀ, ਇਹ ਤਾਂ ਬਥੇਰੀ
ਹਾਂ
ਇਹਨੇ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਚਾਚੀ
ਸਿਆਣੀ ਐ।
ਹਾਂ ਹਾਂ
ਪਿੰਡ 'ਚ।
ਚੱਲ ਕੁਲਵਿੰਦਰ, ਤੂੰ ਹੁਣ ਮੈਨੂੰ ਮਾਫ ਕਰ ਦੇ।
ਉਹ ਚੱਲ ਭਾਈ ਅਸੀਂ,
ਮੈਥੋਂ ਨਾ ਮਾਫੀ ਮੰਗਾ, ਇਹ ਤੋਂ ਮੰਗਾ ਆਪਦੀ ਨੂੰਹ ਤੋਂ,
ਉਹ ਕੋਈ ਗੱਲ ਨਹੀਂ ਭਾਈ, ਅਸੀਂ ਕਿਸੇ ਕੋਲ ਨਹੀਂ ਕੁਛ ਕਹਿੰਦੇ,
ਜਿਹੜੀ ਨੂੰ
ਹਾਂ
ਪਰ ਇਹਨੂੰ ਸਮਝ ਆ ਜੇ।
ਪਰੇਸ਼ਾਨ ਕਰਦੀ ਹੈ ਸਾਰਾ ਦਿਨ, ਲਾਂਬੇ ਦਵਾਉਣੀ ਹੈ ਵਿਚਾਰੀ ਨੂੰ।
ਚੱਲ ਸੁਖਪਾਲ, ਹੁਣ ਤਾਂ ਖੋਲ ਦੇ।
ਉਹ ਚੱਲ ਖੋਲ ਦਿਓ ਭਾਈ।
ਚੱਲ ਚਾਚੀ, ਤੁਸੀਂ ਨਾ ਮੇਰੇ ਕਹਿਣ ਤੇ ਛੱਡ ਦੋ, ਜੇ ਤੂੰ ਮੁੜ ਕੇ ਆ ਗਈ ਇਹਦੇ ਨਾਲ ਉਹ ਕਰਿਓ ਜਿਹੜੀ ਨਾ ਕਰਨੀ ਹੋਵੇ ਕੁੱਤੇ
ਚੱਲ ਹਾਂ ਬਸ ਠੀਕ ਆ।
ਓਏ ਆਉਣ ਦੀ ਕੋਈ ਗੱਲ ਨਹੀਂ ਭਾਈ, ਆ ਜੇ ਗੱਲ ਕਰਦਾ ਤੁਹਾਨੂੰ ਜਿਹੜੀ ਗੱਲ ਦੱਸੀ ਆ, ਨੋ ਟੱਚ ਮੀ, ਬਸ ਸਿੱਧੀ ਗੱਲ ਆ
ਖਾਣੀ।
ਖੋਲ ਦੇ, ਖੋਲ ਦੇ ਕੁਲਵਿੰਦਰ, ਕੋਈ ਨਹੀਂ ਹੁਣ।
ਪੰਜਾਬੀ 'ਚ।
ਹਾਂ ਹਾਂ
ਬਸ ਸਾਡੇ ਘਰੇ ਤਾਂ ਆ ਵੀ ਨਾ ਪਈ।
ਕੋਈ ਨਾ ਚਾਚੇ, ਤੋਂ ਮੈਂ ਮਾਫੀ ਮੰਗਦੀ ਆ।
ਉਹ ਭਾਈ ਤੁਸੀਂ ਕਾਹਤੋਂ ਮਾਫੀ ਮੰਗਦੇ
ਬਸ ਠੀਕ ਆ, ਕੋਈ ਨਹੀਂ, ਕੋਈ ਨਹੀਂ,
ਸਾਡੇ ਤਾਂ ਇਹਨੂੰ ਬਾਹਰ
ਹੋ?
ਮਾਫੀ ਤਾਂ ਕੋਈ ਗੱਲ ਨਹੀਂ।
ਨਹੀਂ ਵੀ ਨਾ ਝਾਕਣ ਦੇ, ਅਸੀਂ ਤੇਰਾ ਕਰਕੇ
ਹਾਂ ਜਾ ਹੁਣ ਆਪਦੇ ਘਰੇ ਵਗ ਜਾ,
ਗੱਲ ਸੁਣ, ਉਹ ਬੇਬੇ ਨੇ ਤਾਂ ਭਾਈ ਦੇਖ ਲਿਆ, ਆਉਣ ਦੀ ਕੋਈ ਗੱਲ ਨੀ, ਦਿਨ ਆਵੇ ਰਾਤ ਆਵੇ, ਆਸ ਗੁਆਂਢ 'ਚ ਗੁਆਂਢੀ ਆਉਂਦੇ ਹੁੰਦੇ ਆ, ਜੇ ਨਾ ਆਊ ਤਾਂ ਹੋਰ ਕਿਹੜਾ ਆਊਗਾ।
ਦੇਖ ਲੈ ਬੇਬੇ,
ਗੱਲ ਤਾਂ ਐ ਆ ਵੀ ਜਾ ਕੇ ਜਿਵੇਂ ਸਮਝਦਾਰ ਆ, ਸਿਆਣੀ ਬਿਆਣੀ ਆ, ਅਗਲੇ ਦੇ ਘਰੇ ਚੱਜ ਦੀ ਰਾਏ ਦਿਓ, ਦੋ ਭੈਣ ਭਾਈਆਂ ਨੂੰ ਹੋਰ ਵੀ ਚੰਗੀ ਲੱਗੇ।
ਚੱਜ ਦੀ ਗੱਲ ਕਰ।
ਆਹ ਗੱਲ ਤੂੰ ਆਪ ਹੀ ਦੇਖਾ ਚੰਗੀ ਕਿ ਮਾੜੀ ਆ।
ਇਹਨੂੰ ਬਦਲ ਲਾ।
ਮੈਨੂੰ ਤਾਂ ਇਹ ਨਹੀਂ ਪਤਾ ਮੈਨੂੰ ਕੀ ਹੋ ਰਿਹਾ ਹੈਗਾ ਬੇਬੇ ਨੂੰ, ਘਰੇ ਤਾਂ ਕਲੇਸ਼ ਕਰਦੀ ਕਰਦੀ ਤਾਂ ਬਾਹਰ ਵੀ ਲੱਗ ਗਈ ਹੁਣ।
ਹੁਣ ਮੇਰੀ ਗੱਲ ਸੁਣ ਭਾਈ, ਤੈਨੂੰ ਨੀ ਕੋਈ ਮਾੜਾ ਕਹਿੰਦਾ, ਜਿੱਦੇ ਦੇ ਆ ਕੇ ਸਾਰੇ ਤੇਰਾ ਨਾਂ ਲੈ ਕੇ ਕਹਿੰਦੇ ਆ ਵੀ ਜਿੱਦੇ ਦੇ ਉਹਨਾਂ ਘਰੇ ਅਮਨ ਆਈ ਹੈ ਨਾ, ਘਰ ਸਵਰਗ ਬਣਾਦਾ, ਤੈਨੂੰ ਨੀ ਕੋਈ ਮਾੜੀ ਕਹਿ ਦਿੰਦਾ। ਇਹੀ ਤਾਂ ਗੱਲ ਸੋਚਣ ਵਾਲੀ ਹੁੰਦੀ ਹੈ। ਇਹਨੂੰ ਕਿਉਂ?
ਪਰ ਇਹੀ ਘਾਟ ਹੈ ਚਾਚਾ ਜੀ, ਇਸ ਨੂੰ ਤਾਂ ਸਾਨੂੰ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਕਿਸੇ ਕੋਲ। ਅਗਲਾ ਕੀ ਕਹੂਗਾ ਵੀ ਇਹਨਾਂ ਦੀ ਬੁੜੀ ਘਰ ਪੜਦੀ ਫਿਰਦੀ ਹੈ।
ਚੱਲ ਸਾਰੀਆਂ ਗੱਲਾਂ ਛੱਡੋ ਭਾਈ, ਥੋੜਾ ਜਿਹਾ ਨਾ ਹਲਦੀ ਚ ਦੁੱਧ ਚ ਪਿਆ ਕੇ ਪਿਆ ਦਿਓ ਮਾੜਾ ਜਿਹਾ, ਹੋ ਹੀ ਜਾਂਦਾ ਖੱਬਾ ਸੱਜਾ।
ਚੱਲ ਹੋਰ ਹੋਰ
ਆ ਜਾ ਬੇਬੇ, ਹੁਣ ਹੱਡ ਲੇਸਾਂ ਤੇਰੇ ਬਥੇਰੀਆਂ ਕੁੱਤਾ ਖਾ ਲੀਆਂ।
ਇਹਨੂੰ ਮੇਥਿਆਂ ਦੀ ਭੁਰਜੀ ਵੀ ਖਵਾ ਦੀ ਬਣਾ ਕੇ, ਬਸ ਖਵਾਤੀ।
ਹਾਂ ਖਵਾਤੀ ਆਏ ਆਉਂਦੇ ਆ ਲੋਟ।
ਆਹ ਦੇਖ ਲਓ, ਜੇ ਕਿਤੇ ਨਾ ਆਪਣੇ ਗੱਲ ਦਿਮਾਗ 'ਚ ਆਉਂਦੀ ਤਾਂ ਤੁਹਾਨੂੰ ਅੱਡ ਕਰ ਦਿੰਦੀ। ਆਹ ਦੇਖ ਲੈ ਅੱਜ
ਹਾਂ, ਕਰ ਦਿੰਦੀ ਅੱਜ ਨੂੰ।
ਨਾ ਨੀ ਭੈਣੇ, ਆਪਾਂ ਤਾਂ ਊਂ ਹੀ ਨੀ ਅੱਡ ਹੁੰਦੀਆਂ ਗੀਆਂ।
ਜਿਹੇ ਜੀ ਕਰ ਲੋ ਉਹੋ ਜੀ ਭਰ ਲੋ। ਆਹ ਦੇ ਪਹਿਲੀ ਵਾਰ ਜ਼ਿੰਦਗੀ ਦੇਖਿਆ ਦਰਾਣੀ ਤੇ ਜਠਾਣੀ ਦੀ ਪੂਰੀ ਬਣਦੀ। ਮੈਂ ਵੀ ਪੂਰਾ ਖੁਸ਼ ਹਾਂਗਾ, ਸਹੀ ਗੱਲ ਹੈ।
ਹਾਂ ਐਂ ਬਣੂ ਸਾਡੀ ਤਾਂ।
ਆ ਭਾਈ ਹੁਣ ਦੇਖੇ ਸਾਡੇ ਵੀਡੀਓ, ਤੁਸੀਂ ਦੇਖ ਕੇ ਸਾਡੇ ਵੀਡੀਓ ਤੁਹਾਨੂੰ ਪਤਾ ਲੱਗ ਹੀ ਗਿਆ ਅੱਧੇ ਅੱਧੇ ਕੀ ਕੰਮ ਸੀਗਾ। ਮੈਂ ਤੁਹਾਨੂੰ ਇਹੀ ਕਹਿਣਾ, ਜੇ ਆਪਾਂ ਚੰਗੇ ਕੰਮ ਕਰਾਂਗੇ ਤਾਂ ਆਪਾਂ ਨੂੰ ਲੋਕ ਚੰਗਾ ਕਹਿਣਗੇ, ਨਹੀਂ ਤੁਹਾਨੂੰ ਪਤਾ ਹੀ ਆ। ਜੇ ਭਾਈ ਹਲੋ ਵਾਲੀ ਭੁਰਜੀ ਖਾਣੀ ਆ, ਜੇ ਨਿੰਮ ਨੂੰ ਜੱਫਾ ਪਾਉਣਾ ਤਾਂ ਭਾਈ ਫਿਰ ਉਹੋ ਜਿਹਾ ਕੰਮ ਕਰ ਲਿਆ ਕਰੋ। ਜੇ ਚੰਗੀ ਸਿੱਖਿਆ ਦਿਓਗੇ ਤਾਂ ਤੁਹਾਨੂੰ ਪਤਾ ਹੀ ਚੰਗਾ ਹੋਊਗਾ, ਜੇ ਆਪਾਂ ਨੂੰ ਮਾੜੇ ਸਿੱਖਿਆ ਦੇਵਾਂਗੇ ਤੁਹਾਨੂੰ ਮਾੜਾ ਹੋਊਗਾ। ਪਰ ਇਹੀ ਕਹਿਣਾ, ਜੇ ਅੱਜ ਕੱਲ੍ਹ ਕਿਸੇ ਘਰੇ ਦਰਾਣੀ ਜਠਾਣੀ ਹੈਗੀ ਆ ਤਾਂ ਆਪਦੀ ਬਣਾ ਕੇ ਰੱਖੋ, ਅੱਡ ਹੋਣ ਦਾ ਕੋਈ ਫਾਇਦਾ ਨਹੀਂ ਹੁੰਦਾ। ਅੱਡ ਤਾਂ ਕਹਿੰਦੇ ਜਦੋਂ ਮਰਜ਼ੀ ਹੋ ਜਾ, ਯਾਰ ਆਸੇ ਪਾਸੇ ਵਾਲੇ ਹੁੰਦੇ ਨਾ ਬਹੁਤ ਫਰਕ ਪਵਾ ਦਿੰਦੇ ਆ। ਬਸ ਕੀ ਆਹੀ ਨਿੱਕੀ ਨਿੱਕੀ ਗੱਲਾਂ, ਤੇਰਾ ਮੁੰਡਾ ਪੰਜਾਬੀ 'ਚ ਪੜ੍ਹਦਾ, ਵੱਡੇ ਸਕੂਲ 'ਚ ਪੜ੍ਹਦਾ, ਸਰਕਾਰੀ 'ਚ ਪੜ੍ਹਦਾ, ਇਹਦਾ ਅੰਗਰੇਜ਼ੀ 'ਚ ਪੜ੍ਹਦਾ, ਤੇਰਾ ਬੰਦਾ ਖੇਤ ਕੰਮ ਕਰਦਾ, ਇਹਦਾ ਬਾਹਰ ਡਿਊਟੀ ਕਰਦਾ, ਵਿਹਲਾ ਰਹਿੰਦਾ। ਆਹ ਗੱਲਾਂ ਕਰ ਕਰਕੇ ਆਪਣੇ ਮਨਾਂ ਦੇ ਵਿੱਚ ਫਿੱਕ ਆ ਜਾਂਦੀ ਹੈ। ਇਹ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਿਆ ਕਰੋ ਵੀ ਆਪਾਂ ਨੂੰ ਸਾਹਮਣੇ ਵਾਲਾ ਕੀ ਕਹਿੰਦਾ ਹੈਗਾ। ਜੇ ਆਪਾਂ ਪਿੱਛੇ ਲੱਗ ਜਾਂਦੇ ਆ ਤਾਂ ਆਪਣਾ ਘਰ ਪੱਟਿਆ ਜਾਂਦਾ, ਜੇ ਆਪਾਂ ਸਮਝ ਜਾਂਦੇ ਤਾਂ ਆਪਣਾ ਘਰ ਵਸ ਜਾਂਦਾ। ਅੱਗੇ ਭਾਈ ਹੁਣ ਤੁਹਾਡੀ ਮਰਜ਼ੀ ਹੈ ਵੀ ਆਪਣੀ ਹਲੋ ਵਾਲੀ ਭੁਰਜੀ ਖਾਣੀ ਹੈ ਕਿ ਨਿੰਮ ਨੂੰ ਜੱਫਾ ਪਾਉਣਾ, ਤੁਸੀਂ ਧਿਆਨ ਰੱਖਿਓ। Thank you, ਤੁਹਾਡਾ ਧੰਨਵਾਦ ਜੀ।